ਤੁਸੀਂ ਕਹਿੰਦੇ ਹੋ ਕਿ rab ਨਹੀਂ ਹੈ।
ਹਾਂਜੀ।
ਕੀ ਕੋਈ ਐਵੀਡੈਂਸ ਹੈ?
rab ਹੋਣ ਦਾ ਕੀ ਐਵੀਡੈਂਸ ਹੈ ਜੀ?
ਕੀਤਾ ਕਰਾਇਆ ਹੁੰਦਾ?
ਨਹੀਂ, ਕੁਛ ਨਹੀਂ ਹੁੰਦਾ ਕੀਤਾ। ਅਸੀਂ ਕਹਿੰਦੇ ਸਾਡੇ ਤੇ ਕਰ ਦਿਓ। ਮੇਰੇ ਕੋਲੇ ਮਤਲਬ ਜੁੰਡੇ ਖੁੱਲ੍ਹ ਰਹੇ, ਬੁਰੇ ਹਾਲ, ਚੀਕਾਂ ਮਾਰਦੀਆਂ, ਮੈਂ ਨਹੀਂ ਛੱਡਦੀ ਇਹਨੂੰ, ਮੈਂ ਇਹਨੂੰ ਲੈ ਕੇ ਜਾਊਂਗੀ, ਮੈਂ ਇਹਨੂੰ ਖਤਮ ਕਰ ਦੂੰਗੀ। ਠੀਕ ਹੈ, ਇੱਕ ਨੇ ਇੱਧਰੋਂ ਫੜਿਆ, ਇੱਕ ਨੇ ਇੱਧਰੋਂ ਫੜਿਆ, ਇੱਦਾਂ ਦੇ ਕੇਸ ਵੀ ਮੇਰੇ ਕੋਲ ਆਉਂਦੇ ਨੇ।
ਹੁੰਦੇ ਆ ਭੂਤ ਪ੍ਰੇਤ ਵੈਸੇ?
ਮੈਨੂੰ ਤਾਂ ਅੱਜ ਤੱਕ ਮਿਲਿਆ ਨਹੀਂ ਬਈ 40 ਸਾਲ 'ਚ ਕੋਈ। ਕਦੇ ਅੱਜ ਤੱਕ ਕਦੇ ਕਿਸੇ ਨੇ ਸੁਣਿਆ ਕਿਸੇ ਵੱਡੇ ਮੰਤਰੀ ਦੇ, ਵੱਡੇ ਲੀਡਰ ਦੇ, ਵੱਡੇ ਕਿਸੇ ਬਿਜ਼ਨਸਮੈਨ ਦੇ, ਜਿਹੜੇ ਸਭ ਤੋਂ ਵੱਡੇ ਤੋਂ ਵੱਡੇ ਨੇ, ਵੀ ਉਹਨਾਂ ਦੇ ਘਰੇ ਭੂਤ ਵੜਿਆ ਹੋਵੇ? ਆਹ ਘਰਾਂ 'ਚ ਖੂਨ ਦੇ ਛਿੱਟੇ ਵੱਜਦੇ ਆ, ਇੱਟਾਂ ਰੋੜੇ ਡਿੱਗਦੇ ਆ, ਹੋਰ ਡਿੱਗਦੇ ਆ, ਕਸਰਾਂ ਹੁੰਦੀਆਂ।
ਹੂੰ
ਕਦੇ ਵੱਡੇ ਤੋਂ ਵੱਡੇ ਜਿਹੜੇ ਮੰਤਰੀਆਂ ਦੇ, ਹੋਰਾਂ ਦੇ ਜਿਹੜੇ ਘਰਾਂ ਦੇ ਵਿੱਚ ਜਾਂ ਉਹਨਾਂ ਦੇ ਘਰ ਵਾਲੀਆਂ ਨੂੰ ਕਦੇ ਕਸਰਾਂ ਹੋਈਆਂ ਨੇ? ਮੰਨ ਲਓ ਕਿਸੇ ਦਾ ਆਪਾਂ ਉਦਾਹਰਨ ਮੰਨ ਲੈਣੀ ਵੀ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਨੇ ਉਸ ਐਕਸੀਡੈਂਟ ਨੂੰ ਕਿਸੇ ਉਹ ਗ੍ਰਹਿ ਨਾਲ ਵੀ ਜੋੜ ਸਕਦਾ, ਉਹ ਆਪਦੀ ਰਾਸ਼ੀ ਨਾਲ ਵੀ ਜੋੜ ਸਕਦਾ, ਮੈਂ ਘਰੋਂ ਤੁਰਨ ਲੱਗਿਆ ਸੀ, ਮੇਰੇ ਨਾਲ ਆਹ ਬਦਸ਼ਗਨੀ ਹੋ ਗਈ, ਉਹਦੇ ਨਾਲ ਜੋੜ ਸਕਦਾ। ਤਰਕਸ਼ੀਲ ਕੀ ਸੋਚੂਗਾ ਵੀ ਐਕਸੀਡੈਂਟ ਮੰਨ ਲਓ ਕਿਸੇ ਨੇ ਲਿਆ ਕੇ ਗੱਡੀ ਵਿੱਚ ਮਾਰੀ, ਉਹਦੇ ਕਾਰਨ ਲੱਭੂਗਾ ਯਾਰ ਜਿਹੜੇ ਬੰਦੇ ਨੇ ਮੇਰੇ ਵਿੱਚ ਗੱਡੀ ਮਾਰੀ ਹੈ, ਇਹਨੇ ਕਦੇ ਕੋਈ ਡਰਿੰਕ ਤਾਂ ਨਹੀਂ ਕੀਤੀ ਸੀ, ਤੇ ਨਸ਼ਾ ਕੀਤਾ ਹੋਊਗਾ।
ਹੂੰ ਹੂੰ
ਤੇ ਜਿਹੜਾ ਇੱਕ ਅੰਧ ਵਿਸ਼ਵਾਸੀ ਬੰਦਾ ਉਹ ਕਾਰਨ ਨਹੀਂ ਲੱਭਦਾ, ਉਹਨੇ ਇੱਕੋ ਹੀ ਚੀਜ਼ ਦੇਖਣੀ ਵੀ ਮੈਂ ਯਾਰ ਘਰੋਂ ਨਿਕਲਿਆ ਸੀ ਤੇ ਮੇਰੇ ਨਾਲ ਮੂਰ ਦੀ ਕੁੱਤਾ ਲੰਘ ਗਿਆ, ਸਾਲੇ ਨੇ ਕੰਨ ਮਾਰੇ ਸੀ ਕਿਤੇ ਮੇਰੀ ਗੱਡੀ ਦਾ।
ਜਾਂ ਫਿਰ ਉਹ ਛਿੱਕ ਕਹਿੰਦੇ, ਛਿੱਕ ਵੱਜੀ ਦਾ ਬੜਾ ਵਿਚਾਰ ਹੁੰਦਾ।
ਛਿੱਕ ਵਜੀ ਕਹਿੰਦੇ ਕੁੱਤੇ ਨੇ ਕੰਨ ਮਾਰਤੇ, ਕਹਿੰਦੇ ਉਹ ਝੋਟਾ ਮੱਥੇ ਲੱਗ ਗਿਆ, ਕਹਿੰਦੇ ਜੀ ਨਿੱਕੇ ਨਿੱਕੇ ਵਹਿਮ। ਇੱਕ ਮੈਂ ਗੱਲ ਕਹਿਣਾ ਨਾ ਵੀ ਜਿਹੜੀ ਐਜੂਕੇਸ਼ਨ ਹੈ ਉਹ ਸਾਡੀ ਇੱਕ ਮਤਲਬ ਪੜ੍ਹਿਆ ਲਿਖਿਆ ਕਹਿ ਲਓ ਵੀ ਮਜ਼ਦੂਰ ਪੈਦਾ ਕਰਦੀ ਹੈ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕਾਂ ਦੇ ਇਹਦੇ ਉੱਤੇ ਕਾਰੋਬਾਰ ਜਿਹੜੇ ਜੁੜੇ ਹੋਏ ਨੇ, ਜਦੋਂ ਉਹਨਾਂ ਦੇ ਕਾਰੋਬਾਰ 'ਤੇ ਸੱਟ ਵੱਜਦੀ ਹੈ, ਕੋਈ ਤੰਤਰਕਾਂ ਬਾਬਿਆਂ ਦੇ, ਚੇਲਿਆਂ ਦੇ, ਪੁੱਛਾਂ ਵਾਲੇ, ਉਹ ਇਹਨਾਂ ਲੋਕਾਂ ਦੇ ਕਾਰੋਬਾਰ 'ਤੇ ਸੱਟ ਵੱਜਦੀ ਹੈ, ਤਾਂ ਫਿਰ ਉਹ ਇਹ ਵਿਰੋਧ ਕਰਦੇ ਵੀ ਜਿਹੜੀ ਤਰਕਸ਼ੀਲ ਸੁਸਾਇਟੀ ਵਾਲੇ ਨੇ ਸਾਡੇ ਵਿਰੁੱਧ ਪ੍ਰਚਾਰ ਕਰਦੇ ਨੇ, ਜਾਂ ਹੋਰ ਇੱਥੋਂ ਤੱਕ ਵੀ ਈਵਨ ਕੀ ਕਹਿੰਦੇ ਵੀ ਇਹ ਧਰਮਾਂ ਦੇ ਵਿਰੁੱਧ ਪ੍ਰਚਾਰ ਕਰਦੇ ਨੇ, ਸੁਸਾਇਟੀ ਕਿਸੇ ਦੇ ਵਿਰੁੱਧ ਪ੍ਰਚਾਰ ਨਹੀਂ ਕਰਦੀ। ਇੱਕ ਚੀਜ਼ ਤੁਸੀਂ ਦੇਖੋ, ਪਿੱਛੇ ਜੇ ਜਗ੍ਹਾ ਜਗ੍ਹਾ ਦੇ ਉੱਤੇ ਵੀਜ਼ੇ ਲਵਾਉਣ ਵਾਲੇ ਬਾਬੇ ਬੈਠੇ ਸੀ ਤੇ ਵੀਜ਼ੇ ਲਵਾਉਣ ਵਾਲਿਆਂ ਦੀ ਭੀੜ ਸੀਗੀ, ਪਰ ਬਾਬੇ tantrik ਹੋਰ ਕਿੰਨੇ ਖੁੰਬਾਂ ਵਾਂਗੂ ਘਿਰੇ ਸੀ ਪੰਜਾਬ ਦੇ ਵਿੱਚ। ਜਾਂ ਹੁਣ ਜਦੋਂ ਡਿਪੋਰਟ ਕਰਨ ਲੱਗ ਗਏ ਉੱਧਰੋਂ, ਹੁਣ ਬਾਬੇ ਕਿੱਧਰ ਗਏ? ਹੁਣ ਵੀਜ਼ਾ ਕਿਉਂ ਨਹੀਂ ਲਵਾਉਂਦੇ ਗੇ?
ਨਵਜੋਤ ਸਿੰਘ ਸਿੱਧੂ ਕਾਂਗਰਸੀ ਲੀਡਰ ਨੇ, ਤੁਸੀਂ ਜਾਣਦੇ ਹੋਵੋਗੇ ਮੇਰੇ ਖਿਆਲ ਨਾਲ।
ਹਾਂਜੀ,
ਕਿਸੇ ਪੱਤਰਕਾਰ ਨੇ ਸਵਾਲ ਕੀਤਾ ਇੰਟਰਵਿਊ ਦੌਰਾਨ ਕਿ ਇਹਨੇ ਹੱਥ ਅੱਗੇ ਕਿਉਂ ਬੰਨੇ ਹੁੰਦੇ ਨੇ? ਉਹ ਕਹਿੰਦਾ ਜੀ ਮੈਂ ਗ੍ਰਹਿਾਂ ਦੇ ਪ੍ਰਕੋਪ ਦੇ ਨਾਲ ਚੱਲਦਾ।
ਉਹਨਾਂ ਦੀ ਸਮਝ ਹੈ, ਕਿਉਂਕਿ ਉਹ ਜਿਹੜੀ ਇੱਦਾਂ ਦੀ ਰੂੜੀਵਾਦ ਆ ਜੀ, ਇਹ ਮਤਲਬ ਗ੍ਰਹਿਾਂ ਦਾ ਅਸਰ ਹੁੰਦਾ ਜੀ, ਇਹਦੇ ਦਾ ਅਸਰ ਹੁੰਦਾ ਤੇ ਉਹਦਾ ਅਸਰ ਹੁੰਦਾ ਗਾ, ਉਹ ਸਾਰਾ ਕੁਛ ਸਦੀਆਂ ਤੋਂ, ਇਹ ਅੱਜ ਕੋਈ ਨਵਾਂ ਨਹੀਂ ਪੈਦਾ ਹੋਇਆ, ਸਦੀਆਂ ਤੋਂ ਇਹ ਪ੍ਰਚਾਰਿਆ ਜਾ ਰਿਹਾ ਹੈ।
ਹੂੰ ਹੂੰ
ਹੱਥਾਂ ਦੇ ਵਿੱਚ ਛਾਪਾਂ ਪਾਉਣੀਆਂ, ਨਗਾਂ ਵਾਲੀਆਂ ਹੋਰ ਪਾਉਣੀਆਂ, ਗ੍ਰਹਿਾਂ ਦੇ ਮੁਤਾਬਕ ਪਾਉਣੀਆਂ, ਜਿਹੜੀਆਂ ਬੰਨਣੀਆਂ, ਸਾਰਾ ਕੁਛ ਕਰਨਾ।
ਦੋਸਤੋ, ਅੱਜ ਦੀ ਇੰਟਰਵਿਊ ਬਹੁਤ ਖਾਸ ਹੋਣ ਵਾਲੀ ਹੈ ਕਿਉਂਕਿ ਸਮਾਜ ਦੇ ਵਿੱਚ ਕਈ ਮੁੱਦੇ ਚੱਲਦੇ ਨੇ ਤੇ ਕਈ ਮੁੱਦੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੀ ਕੋਈ ਰੂਪ ਰੇਖਾ ਨਹੀਂ ਹੁੰਦੀ। ਤੇ ਅੱਜ ਜਿਸ ਟੌਪਿਕ ਦੇ ਉੱਤੇ ਅਸੀਂ ਗੱਲ ਕਰਾਂਗੇ, ਟੌਪਿਕ ਹੋਊਗਾ ਤਰਕਸ਼ੀਲ ਨੂੰ ਲੈ ਕੇ, ਕਿਉਂਕਿ ਤਰਕਸ਼ੀਲ ਨਾਲ ਜੋ ਸ਼ਖਸ ਜੁੜੇ ਹੋਏ ਹੁੰਦੇ ਨੇ ਇਹ ਗੱਲ ਬੜੀ ਉਹਨਾਂ ਵਾਸਤੇ ਪ੍ਰਚਲਿਤ ਹੁੰਦੀ ਹੈ, ਕਹਿੰਦੇ ਵੀ ਹਰ ਗੱਲ ਉਹ ਤਰਕ ਦੇ ਆਧਾਰ ਤੇ ਕਰਦੇ। ਤੇ ਸਾਡੇ ਨਾਲ jasbir soni ਜੀ ਹੋਣਗੇ।
ਅਕਸਰ ਸਮਾਜ ਦੇ ਵਿੱਚ ਚੱਲ ਰਹੇ ਜਿਹੜੇ ਮੁੱਦਿਆਂ ਦੇ ਉੱਤੇ ਆਪਦਾ ਵਿਚਾਰ ਵਟਾਂਦਰਾ ਰੱਖਦੇ ਰਹਿੰਦੇ ਨੇ, ਕਾਫੀ ਉਹਨਾਂ ਦੇ ਇੰਟਰਵਿਊ ਪੋਡਕਾਸਟ ਵੀ ਵਾਇਰਲ ਹੁੰਦੇ ਆ, ਤੁਸੀਂ ਸੁਣਿਆ ਹੋਣਗੀਆਂ। ਪਰ ਅੱਜ ਦੀ ਜਿਹੜੀ ਇੰਟਰਵਿਊ ਹੋਊਗੀ ਇੱਕ ਵਿਲੱਖਣੀ ਇੰਟਰਵਿਊ ਹੋਊਗੀ। ਇਹਦੇ ਵਿੱਚ ਅਸੀਂ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਜਸਵੀਰ ਜੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜਸਵੀਰ ਜੀ, ਸ਼ੁਰੂਆਤ ਮੈਂ ਤੁਹਾਡੇ ਫੀਲਡ ਤੋਂ ਹੀ, ਪ੍ਰੋਫੈਸ਼ਨ ਤੋਂ ਹੀ ਕਰੂੰਗਾ। ਅਕਸਰ ਤੁਸੀਂ ਦੁਨੀਆ ਦੇ ਵਿਰੁੱਧ ਬਹੁਤ ਚੱਲਦੇ ਹੋ, ਕੋਈ ਗੁੱਸਾ ਗਿਲਾ ਦੁਨੀਆ ਦੇ ਨਾਲ?
ਨਹੀਂ ਸਰ, ਇਹ ਹੈਗਾ ਵੀ ਇਹ ਦੁਨੀਆ ਦੇ ਵਿਰੁੱਧ ਨਹੀਂ, ਅਸੀਂ ਦੁਨੀਆ ਦੇ ਪੱਖ ਦੇ ਵਿੱਚ ਚੱਲ ਰਹੇ ਹਾਂ। ਇਹ ਗੱਲ ਵੱਖਰੀ ਹੈ ਕਿ ਕੁਝ ਲੋਕ ਸਾਨੂੰ ਸਾਡਾ ਵਿਰੋਧ ਕਰਦੇ ਨੇ ਜਾਂ ਉਹ ਵਿਰੁੱਧ ਸਮਝਦੇ ਨੇ। ਅਸੀਂ ਸਮਾਜ ਨੂੰ ਇੱਕ ਸਮੇਂ ਦੇ ਹਾਣ ਦਾ ਬਣਾਉਣ ਲਈ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ।
ਹੂੰ
ਰੂੜੀਵਾਦੀ ਜਿਹੜੀਆਂ ਸਾਡੀਆਂ ਸੋਚਾਂ ਸੀ ਪੁਰਾਣੀਆਂ, ਉਹਨਾਂ ਚੋਂ ਕੱਢ ਕੇ ਸਮੇਂ ਦੇ ਹਾਣ ਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਲੇਕਿਨ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕਾਂ ਦੇ ਇਹਦੇ ਉੱਤੇ ਕਾਰੋਬਾਰ ਜਿਹੜੇ ਜੁੜੇ ਹੋਏ ਨੇ,
ਬਿਲਕੁਲ, ਤੇ
ਤੇ ਉਹ ਜਦੋਂ ਉਹਨਾਂ ਦੇ ਕਾਰੋਬਾਰ ਤੇ ਸੱਟ ਵੱਜਦੀ ਹੈ, ਕੋਈ ਤੰਤਰਕਾਂ ਬਾਬਿਆਂ ਦੇ, ਚੇਲਿਆਂ ਦੇ, ਪੁੱਛਾਂ ਵਾਲੇ ਦੇ, ਉਹ ਇਹਨਾਂ ਲੋਕਾਂ ਦੇ ਕਾਰੋਬਾਰ ਤੇ ਸੱਟ ਵੱਜਦੀ ਹੈ, ਤਾਂ ਫਿਰ ਉਹ ਇਹ ਵਿਰੋਧ ਕਰਦੇ ਵੀ ਜਿਹੜੀ ਤਰਕਸ਼ੀਲ ਸੁਸਾਇਟੀ ਵਾਲੇ ਨੇ ਇਹ ਮਤਲਬ ਸਾਡੇ ਵਿਰੁੱਧ ਪ੍ਰਚਾਰ ਕਰਦੇ ਨੇ, ਜਾਂ ਹੋਰ ਇੱਥੋਂ ਤੱਕ ਵੀ ਈਵਨ ਕੀ ਕਹਿੰਦੇ ਵੀ ਇਹ ਧਰਮਾਂ ਦੇ ਵਿਰੁੱਧ ਪ੍ਰਚਾਰ ਕਰਦੇ ਨੇ। ਸੁਸਾਇਟੀ ਕਿਸੇ ਦੇ ਵਿਰੁੱਧ ਪ੍ਰਚਾਰ ਨਹੀਂ ਕਰਦੀ।
ਨਹੀਂ ਕਰਦੇ।
ਸੁਸਾਇਟੀ ਸਿਰਫ ਤੇ ਸਿਰਫ ਉਹਨਾਂ ਰੂੜੀਵਾਦੀ ਸੋਚਾਂ ਦੇ ਜਾਂ ਉਹਨਾਂ ਰੂੜੀਵਾਦੀ ਸੋਚਾਂ ਨੂੰ ਦੇ ਉੱਤੇ ਲੈ ਕੇ ਲੋਕਾਂ ਦੇ ਵਿੱਚ ਪ੍ਰਚਲਿਤ ਕਰਕੇ ਲੋਕਾਂ ਦੀ ਕਰ ਰਹੇ ਆਰਥਿਕ, ਮਾਨਸਿਕ, ਸਰੀਰਕ ਲੁੱਟ ਕਰ ਰਹੇ ਨੇ ਜਿਹੜੇ ਲੋਕ, ਉਹਨਾਂ ਤੋਂ ਸੁਚੇਤ ਕਰਦੀ ਹੈ।
ਬਿਲਕੁਲ, ਪਰ ਜਦੋਂ ਇੱਕ ਸ਼ਖਸ ਦੀ ਇੱਕ ਮੇਰੇ ਯਾਦ ਆ ਰਿਹਾ ਹੈਗਾ, ਕਹਿੰਦੇ ਜਦੋਂ ਕੋਈ ਸ਼ਖਸ ਕਿਸੇ ਆਪਦੀ ਜ਼ਿੰਦਗੀ ਦੇ ਵਿੱਚੋਂ ਟੁੱਟ ਜਾਂਦਾ ਜਾਂ ਫਿਰ ਕੋਈ ਉਹਦੇ ਜ਼ਿੰਦਗੀ ਦੇ ਵਿੱਚ ਕੋਈ ਅਣਹੋਣੀ ਘਟਨਾ ਹੋ ਜਾਂਦੀ ਹੈਗੀ, ਤਾਂ ਕਹਿੰਦੇ ਉਸ ਸਮੇਂ ਉਹਦਾ ਇੱਕ ਹੀ ਆਸਰਾ ਹੁੰਦਾ ਹੈਗਾ rab, ਯਾਨੀ ਕਿ ਪਰਮਾਤਮਾ।
ਹਾਂਜੀ,
ਪਰ ਜਦ ਆਪਾਂ ਤੁਹਾਡੇ ਵਿਚਾਰਾਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਫਿਰ ਤੁਹਾਡੇ ਵਿਚਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਤੁਸੀਂ ਤਾਂ ਫਿਰ ਇੱਕ ਆਪਦਾ ਨਿਰਣੈ ਕਰ ਰੱਖਿਆ ਕਿ rab ਹੁੰਦਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ ਨਹੀਂ ਹੁੰਦਾ ਜੀ।
ਇਹ ਕਿਵੇਂ?
ਹੁਣ ਜੇ ਆਪਾਂ ਸਫਲਤਾ ਤੇ ਅਸਫਲਤਾ ਦੀ ਗੱਲ ਕਰੀਏ ਤਾਂ ਦੋਨੇ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ। ਹੁਣ ਮੈਂ ਇੱਥੇ ਇੱਕ ਚੀਜ਼ ਗੱਲ ਕਹਿਣੀ ਚਾਹੂੰਗਾ ਵੀ ਜਿੰਨੇ ਵੀ ਤਰਕਸ਼ੀਲ ਨੇ, ਕਾਮਰੇਡ ਨਾਸਤਿਕ ਨੇ,
ਹੂੰ
ਅਸੀਂ ਵੀ ਸਫਲ ਵੀ ਹੁੰਦੇ ਹਾਂ ਤੇ ਅਸਫਲ ਵੀ ਹੁੰਦੇ ਹਾਂ।
ਹੂੰ
ਸਾਡੇ ਕੋਲ ਉਹ ਲੋਕ ਵੀ ਨੇ ਜਿਹੜੇ ਮਤਲਬ ਇੱਕ ਮਜ਼ਦੂਰ ਹੈਗੇ ਨੇ, ਅਸੀਂ ਉਹ ਲੋਕ ਵੀ ਹੈਗੇ ਜਿਹਦੇ ਸਾਡੇ ਕੋਲ ਗੱਡੀਆਂ ਵੀ ਨੇ, ਸਾਡੇ ਕੋਲ ਘਰ-ਬਾਰ, ਜ਼ਮੀਨ ਜਾਇਦਾਦ ਦਾ, ਨੌਕਰੀਆਂ, ਸਾਰਾ ਕੁਛ ਹੈ।
ਜੀ।
ਤੇ ਇਸੇ ਤਰ੍ਹਾਂ ਉਹਨਾਂ ਦੇ ਲੋਕਾਂ ਦੇ ਵਿੱਚ ਵੀ ਹੈਗੇ ਨੇ ਜਿਹੜੇ rab ਨੂੰ ਮੰਨਣ ਵਾਲੇ ਲੋਕ ਨੇ। ਪਰ ਇੱਥੇ ਇੱਕ ਇਹ ਜ਼ਰੂਰ ਫਰਕ ਹੁੰਦਾ ਕਿ ਜਿਹੜੇ ਸਾਡੇ ਨਾਲ ਜੁੜੇ ਹੋਏ ਮਜ਼ਦੂਰ ਲੈਵਲ ਦੇ ਜਿਹੜੇ ਲੋਕ ਨੇ, ਮਜ਼ਦੂਰ ਲੋਕ ਨੇ, ਉਹ ਵੀ ਉਹਨਾਂ ਲੋਕਾਂ ਨਾਲ ਇੱਕ ਬਹੁਤ ਵਧੀਆ ਜ਼ਿੰਦਗੀ ਗੁਜ਼ਾਰ ਰਹੇ, ਕਿਉਂਕਿ ਉਹਨਾਂ ਲੋਕਾਂ ਨੂੰ ਇੱਕ ਵਧੀਆ ਸਿਹਤ, ਵਧੀਆ ਸੋਚ ਮਿਲ ਗਈ, ਉਹ ਨਸ਼ਿਆਂ ਤੋਂ ਰਹਿਤ ਨੇ, ਔਰ ਉਹ ਜਿਹੜੇ ਇਹਨਾਂ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਤੋਂ ਰਹਿਤ ਨੇ, ਤੇ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਉਹ ਜਿਹੜੀ ਉਹਨਾਂ ਦੀ ਆਰਥਿਕ ਲੁੱਟ ਜਿਹੜੀ tantrik ਬਾਬੇ ਕਰਦੇ ਨੇ, ਉਹਨਾਂ ਤੋਂ ਬਚੇ ਹੋਏ ਨੇ।
ਹੂੰ ਹੂੰ ਉਹਨਾਂ ਤੋਂ ਬਚੇ ਹੋਏ।
ਜਦੋਂ ਕਿ ਸਾਡੇ ਆਮ ਲੋਕਾਂ ਦੀ, ਸਾਡੇ ਆਮ ਸਮਾਜ ਦੀ, ਕਿਉਂਕਿ ਇੱਕ ਬਹੁਤ ਸਾਰੇ ਲੋਕ ਜਿਹੜੇ ਜ਼ਿਆਦਾਤਰ ਅਸੀਂ ਦੇਖਦੇ ਹੈਗੇ ਹਾਂ ਵੀ ਆਹ ਜਿਹੜੇ ਭੂਤਾਂ ਪ੍ਰੇਤਾਂ ਵਾਲੇ ਮਸਲੇ ਬੜੇ ਸਮਾਜ 'ਚ ਆਉਂਦੇ ਆ, ਤਾਂ ਉੱਥੇ ਵੀ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਵੀ ਜਿਹੜੀਆਂ ਭੂਤਾਂ ਪ੍ਰੇਤਾਂ ਨੇ ਅੱਜ ਤੱਕ ਕਦੇ ਕਿਸੇ ਨੇ ਸੁਣਿਆ?
ਹੂੰ
ਮੇਰੇ ਹੁਣ ਸਾਡੇ ਕੋਲ ਕੇਸ ਹੁੰਦੇ, ਮੈਂ ਹਜ਼ਾਰਾਂ ਕੇਸ ਹੱਲ ਕਰ ਚੁੱਕਿਆ ਹੁਣ ਤੱਕ ਭੂਤਾਂ ਪ੍ਰੇਤਾਂ ਵਾਲੇ, ਬਿਲਕੁਲ ਫਰੀ, ਕੋਈ ਪੈਸਾ ਨਹੀਂ।
ਹੂੰ
ਸਾਡੀ ਸੁਸਾਇਟੀ ਲੱਖਾਂ ਕੇਸ ਹੱਲ ਕਰ ਚੁੱਕੀ ਹੈ ਔਰ ਲਗਾਤਾਰ ਅਸੀਂ ਕਰ ਰਹੇ ਹਾਂ।
ਜੀ।
ਕਦੇ ਅੱਜ ਤੱਕ ਕਦੇ ਕਿਸੇ ਨੇ ਸੁਣਿਆ ਕਿਸੇ ਵੱਡੇ ਮੰਤਰੀ ਦੇ, ਵੱਡੇ ਲੀਡਰ ਦੇ, ਵੱਡੇ ਕਿਸੇ ਬਿਜ਼ਨਸਮੈਨ ਦੇ, ਜਿਹੜੇ ਸਭ ਤੋਂ ਵੱਡੇ ਤੋਂ ਵੱਡੇ ਨੇ, ਵੀ ਉਹਨਾਂ ਦੇ ਘਰੇ ਭੂਤ ਵੜਿਆ ਹੋਵੇ? ਆਹ ਘਰਾਂ 'ਚ ਖੂਨ ਦੇ ਛਿੱਟੇ ਵੱਜਦੇ ਆ, ਇੱਟਾਂ ਰੋੜੇ ਡਿੱਗਦੇ ਆ, ਹੋਰ ਡਿੱਗਦੇ ਆ, ਕਸਰਾਂ ਹੁੰਦੀਆਂ।
ਹੂੰ
ਕਦੇ ਵੱਡੇ ਤੋਂ ਵੱਡੇ ਜਿਹੜੇ ਮੰਤਰੀਆਂ ਦੇ, ਹੋਰਾਂ ਦੇ ਜਿਹੜੇ ਘਰਾਂ ਦੇ ਵਿੱਚ ਜਾਂ ਉਹਨਾਂ ਦੇ ਘਰ ਵਾਲੀਆਂ ਨੂੰ ਕਦੇ ਕਸਰਾਂ ਹੋਈਆਂ ਨੇ? ਨਹੀਂ ਹੁੰਦੀਆਂ। ਇਹ ਹੁੰਦੀਆਂ ਕਿੱਥੇ ਨੇ? ਵੱਡੇ ਲੋਕਾਂ 'ਚ ਜਾਂਦੀਆਂ, ਆਉਂਦੀਆਂ ਕਿੱਥੇ ਨੇ? ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਿੱਥੇ? ਗਰੀਬ ਬਸਤੀਆਂ 'ਚ।
ਤੁਸੀਂ ਹੁਣੇ ਜ਼ਿਕਰ ਕੀਤਾ, ਮੈਂ ਤੁਹਾਡੀ ਗੱਲ ਨੂੰ ਇਸ ਇੱਥੇ ਰੋਕਣਾ ਚਾਹੂੰਗਾ। ਤੁਸੀਂ ਕਿਹਾ ਵੀ ਵੱਡੇ ਲੀਡਰ ਦੇ ਘਰਾਂ ਦੇ ਵਿੱਚ ਨਹੀਂ ਹੁੰਦੀਆਂ।
ਹਾਂਜੀ
ਮੇਰੇ ਹੁਣ ਇੱਥੇ ਕਿੱਸਾ ਯਾਦ ਆ ਰਿਹਾ ਹੈਗਾ, ਨਵਜੋਤ ਸਿੰਘ ਸਿੱਧੂ ਕਾਂਗਰਸੀ ਲੀਡਰ ਨੇ, ਤੁਸੀਂ ਜਾਣਦੇ ਹੋਵੋਗੇ ਮੇਰੇ ਖਿਆਲ ਨਾਲ।
ਹਾਂਜੀ।
ਉਹਨਾਂ ਨੂੰ ਇੱਕ ਇੰਟਰਵਿਊ ਦੇ ਦੌਰਾਨ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਆਪਦੇ ਹੱਥ ਦੇ ਵਿੱਚ ਇੰਨੀਆਂ ਧਾਗੇ, ਉਹਨਾਂ ਦੇ ਹੱਥ ਦੇ ਨਾ ਧਾਗੇ ਕਾਫੀ ਜ਼ਿਆਦਾ ਬੰਨੇ ਹੁੰਦੇ ਨੇ। ਕਿਸੇ ਪੱਤਰਕਾਰ ਨੇ ਸਵਾਲ ਕੀਤਾ ਇੰਟਰਵਿਊ ਦੌਰਾਨ ਕਿ ਵੀ ਇਹਨੇ ਹੱਥ ਧਾਗੇ ਕਿਉਂ ਬੰਨੇ ਹੁੰਦੇ ਨੇ? ਉਹ ਕਹਿੰਦਾ ਜੀ ਮੈਂ ਗ੍ਰਹਿਾਂ ਦੇ ਪ੍ਰਕੋਪ ਦੇ ਨਾਲ ਚੱਲਦਾ, ਜਾਂ ਫਿਰ ਮੈਂ ਘਰੋਂ ਨਿਕਲਣ ਲੱਗਿਆ ਜਿਹੜੇ ਵਹਿਮ ਭਰਮ ਹੁੰਦੇ ਨੇ ਉਹਨੂੰ ਵਿਚਾਰਦਾ, ਤਾਂ ਕਰਕੇ ਮੈਂ ਜੀਵਨ ਦੇ ਵਿੱਚ ਸਫਲ ਹਾਂ ਅੱਜ ਤੱਕ। ਫਿਰ ਉਹ ਜਿਹੜੀ ਦੱਸਿਆ ਜਾਂਦਾ ਵੀ ਉਹ ਬੰਨਣ ਦੇ ਨਾਲ ਜਾਂ ਗ੍ਰਹਿਾਂ ਦੇ ਪ੍ਰਕੋਪ ਦੇ ਨਾਲ ਮੈਂ ਚੱਲਦਾ, ਫਿਰ ਉਹ ਕੀ ਗੱਲਾਂ ਝੂਠ ਨੇ?
ਉਹ ਉਹਨਾਂ ਦੀ ਸਮਝ ਹੈ, ਚਾਹੇ ਉਹ ਕੋਈ ਵੀ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਫਿਲਮੀ ਐਕਟਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਜਾਂ ਕੋਈ ਹੋਰ ਹੈ, ਉਹਨਾਂ ਦੀ ਸਮਝ ਹੈ। ਕਿਉਂਕਿ ਉਹ ਜਿਹੜੀ ਇੱਦਾਂ ਦੀ ਰੂੜੀਵਾਦ ਆ ਜੀ, ਇਹ ਮਤਲਬ ਗ੍ਰਹਿਾਂ ਦਾ ਅਸਰ ਹੁੰਦਾ ਜੀ, ਇਹਦੇ ਦਾ ਅਸਰ ਹੁੰਦਾ ਤੇ ਉਹਦਾ ਅਸਰ ਹੁੰਦਾ ਗਾ, ਉਹ ਸਾਰਾ ਕੁਛ ਸਦੀਆਂ ਤੋਂ, ਇਹ ਅੱਜ ਕੋਈ ਨਵਾਂ ਨਹੀਂ ਪੈਦਾ ਹੋਇਆ, ਸਦੀਆਂ ਤੋਂ ਇਹ ਪ੍ਰਚਾਰਿਆ ਜਾ ਰਿਹਾ ਹੈ।
ਹੂੰ ਹੂੰ
ਇੱਦਾਂ ਦਾ ਪ੍ਰਚਾਰ ਸਦੀਆਂ ਤੋਂ ਚੱਲਦਾ ਹੈ ਤੇ ਉਸ ਪ੍ਰਚਾਰ ਦਾ ਅਸਰ ਹੈ ਜਿਹੜਾ ਸਾਡੇ ਸਮਾਜ ਦੇ ਲੋਕਾਂ ਦੇ ਉੱਤੇ ਇਹ ਪੈ ਗਿਆ। ਠੀਕ ਹੈ, ਹੱਥਾਂ ਦੇ ਵਿੱਚ ਛਾਪਾਂ ਪਾਉਣੀਆਂ, ਲਗਾਂ ਵਾਲੀਆਂ ਹੋਰ ਪਾਉਣੀਆਂ, ਗ੍ਰਹਿਾਂ ਦੇ ਮੁਤਾਬਕ ਪਾਉਣੀਆਂ, ਜਿਹੜੀਆਂ ਬੰਨਣੀਆਂ, ਸਾਰਾ ਕੁਛ ਕਰਨਾ, ਤਾਂ ਇਹ ਉਹਦਾ ਨਤੀਜਾ ਹੈਗਾ। ਇਹ ਜਿਹੜੇ ਹੁਣ ਸਾਡੇ ਲੋਕ ਅਸੀਂ ਨਹੀਂ ਪਾਉਂਦੇਗੇ, ਸਾਡੇ ਤੋਂ ਇੱਦਾਂ ਦਾ ਕੁਛ ਨਹੀਂ ਵਾਪਰਦਾ।
ਹੂੰ ਬਿਲਕੁਲ।
ਪਰ ਨੈਗੇਟਿਵ ਤੇ ਪੋਜ਼ੀਟਿਵ ਦੋ ਪੱਖ ਨੇ, ਚੰਗਾ ਤੇ ਮਾੜਾ,
ਹੂੰ
ਇਹ ਸਾਰਿਆਂ ਨਾਲ ਹੀ ਵਾਪਰਦਾ, ਸਾਰਿਆਂ ਨਾਲ ਹੋਊਗਾ।
ਸਾਰਿਆਂ ਨੂੰ ਵਾਪਰਦਾ।
ਹੁੰਦਾ ਕੀ ਹੈ ਕਿ ਜਦੋਂ ਕੋਈ ਕਿਸੇ ਗੱਲ ਨੂੰ ਕਿਸੇ ਨਾਲ ਕੋਈ ਨੈਗੇਟਿਵ ਹੋ ਗਿਆ, ਮੰਨ ਲਓ ਕਿਸੇ ਦਾ ਆਪਾਂ ਉਦਾਹਰਨ ਮੰਨ ਲੈਂਦੇ ਵੀ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਨੇ ਉਸ ਐਕਸੀਡੈਂਟ ਨੂੰ ਕਿਸੇ ਉਹ ਗ੍ਰਹਿ ਨਾਲ ਵੀ ਜੋੜ ਸਕਦਾ, ਉਹ ਆਪਦੀ ਰਾਸ਼ੀ ਨਾਲ ਵੀ ਜੋੜ ਸਕਦਾ, ਉਹ ਕਿਸੇ ਹੋਰ ਚੀਜ਼ ਨਾਲ ਵੀ ਜੋੜ ਸਕਦਾ ਵੀ ਯਾਰ ਮੈਂ ਘਰੋਂ ਤੁਰਨ ਲੱਗਿਆ ਸੀ, ਮੇਰੇ ਨਾਲ ਆਹ ਬਦਸ਼ਗਨੀ ਹੋ ਗਈ, ਉਹਦੇ ਨਾਲ ਜੋੜ ਸਕਦਾ।
ਹੂੰ
ਜੇ ਉਹੀ ਐਕਸੀਡੈਂਟ ਸਾਡੇ ਵੀ ਹੁੰਦੇ ਆ, ਸਾਡੇ ਬੰਦਿਆਂ ਦੇ ਵੀ ਹੁੰਦੇ ਨੇ, ਤਰਕਸ਼ੀਲਾਂ ਦੇ ਵੀ ਹੁੰਦੇ ਆ, ਪਰ ਤਰਕਸ਼ੀਲ ਉਸ ਗੱਲ ਨੂੰ ਨਹੀਂ ਸੋਚਦਾ ਗਾ।
ਹੂੰ
ਤਰਕਸ਼ੀਲ ਕੀ ਸੋਚੂਗਾ ਵੀ ਐਕਸੀਡੈਂਟ ਮੰਨ ਲਓ ਕਿਸੇ ਨੇ ਲਿਆ ਕੇ ਗੱਡੀ ਵਿੱਚ ਮਾਰੀ,
ਹੂੰ
ਉਹਦੇ ਕਾਰਨ ਲੱਭੂਗਾ ਯਾਰ ਜਿਹੜੇ ਬੰਦੇ ਨੇ ਮੇਰੇ ਵਿੱਚ ਗੱਡੀ ਮਾਰੀ ਹੈ, ਇਹਨੇ ਕਦੇ ਕੋਈ ਡਰਿੰਕ ਤਾਂ ਨਹੀਂ ਕੀਤੀ ਸੀ, ਜਾਂ ਨਸ਼ਾ ਕੀਤਾ ਹੋਊਗਾ, ਠੀਕ ਹੈ, ਜਾਂ ਇਹ ਗੱਡੀ ਓਵਰ ਸਪੀਡ ਹੈ,
ਹੂੰ
ਇਹ ਗੱਡੀ ਰੋਂਗ ਸਾਈਡ ਤੇ ਆ ਰਹੀ ਹੈ, ਉਹਦੇ ਕਾਰਨ ਲੱਭੂਗਾ। ਪਰ ਜਿਹੜਾ ਇੱਕ ਅੰਧ ਵਿਸ਼ਵਾਸੀ ਬੰਦਾ ਉਹ ਕਾਰਨ ਨਹੀਂ ਲੱਭਦਾ, ਉਹ ਨਹੀਂ ਦੇਖਦਾ ਵੀ ਗੱਡੀ ਰੋਂਗ ਸਾਈਡ ਤੇ ਆ ਰਹੀ ਹੈ ਜਾਂ ਇਹ ਓਵਰਲੋਡ ਜਿਹੜੀ ਸਪੀਡ ਸੀਗੀ ਤੇ ਉਸ ਕਰਕੇ ਵੱਜੀ ਹੈ ਜਾਂ ਕੋਈ ਮੇਰੀ ਗਲਤੀ ਹੈ, ਮੈਂ ਮਤਲਬ ਵਿਚਾਲੇ ਜਾ ਰਿਹਾ ਸੀ, ਉਹ ਇਹ ਨਹੀਂ ਦੇਖਦਾ ਗਾ। ਉਹਨੇ ਇੱਕੋ ਹੀ ਚੀਜ਼ ਦੇਖਣੀ ਵੀ ਮੈਂ ਯਾਰ ਘਰੋਂ ਨਿਕਲਿਆ ਸੀ ਤੇ ਮੇਰੇ ਤਾਂ ਉਹ ਮੂਹਰ ਦੀ ਕੁੱਤਾ ਲੰਘ ਗਿਆ, ਸਾਲੇ ਨੇ ਕੰਨ ਮਾਰੇ ਸੀ ਕਿਤੇ ਮੇਰੀ ਗੱਡੀ ਦਾ।
ਜਾਂ ਫਿਰ ਉਹ ਛਿੱਕ ਕਹਿੰਦੇ, ਛਿੱਕ ਵੱਜੀ ਦਾ ਬੜਾ ਵਿਚਾਰ ਹੁੰਦਾ।
ਛਿੱਕ ਵੱਜੀ ਕਹਿੰਦੇ ਕੁੱਤੇ ਨੇ ਕੰਨ ਮਾਰਤੇ, ਕਹਿੰਦੇ ਉਹ ਝੋਟਾ ਮੱਥੇ ਲੱਗ ਗਿਆ, ਕਹਿੰਦੇ ਜੀ ਨਿੱਕੇ ਨਿੱਕੇ ਵਹਿਮ। ਹੁਣ ਬੜੀ ਇਸ ਚੀਜ਼ ਦੀ ਦੁਖਦ ਗੱਲ ਹੈ ਸਾਡੇ ਸਮਾਜ ਲਈ ਵੀ ਅਸੀਂ ਇੱਕੋ ਚੀਜ਼ ਕਹਿੰਦੇ, ਸਾਡੇ ਲੋਕ ਕਹਿੰਦੇ ਨੇ ਵੀ ਯਾਰ ਪੁਰਾਣੇ ਸਾਡੇ ਬੰਦੇ ਜਿਹੜੇ ਬਜ਼ੁਰਗ ਸੀਗੇ, ਵੱਡੇ ਵਡੇਰੇ ਸੀਗੇ, ਉਹ ਮਤਲਬ ਅਨਪੜ੍ਹ ਸੀਗੇ, ਇਸ ਕਰਕੇ ਅੰਧ ਵਿਸ਼ਵਾਸ ਸੀ। ਤੇ ਮੈਂ ਇਹ ਸਵਾਲ ਕਰਦਾ ਹੁੰਦਾ, ਕਿਉਂਕਿ ਮੈਨੂੰ ਸਟੇਜਾਂ ਦੇ ਉੱਤੇ ਵੀ ਬੁਲਾਇਆ ਜਾਂਦਾ, ਸਟੇਜਾਂ 'ਤੇ ਅਸੀਂ ਬੋਲਦੇ ਹਾਂ, ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਜਾਂਦੇ ਹਾਂ, ਲੈਕਚਰ ਕਰਦੇ ਹਾਂ, ਤਾਂ ਮੈਂ ਉੱਥੇ ਇੱਕੋ ਸਵਾਲ ਕਰਦਾ ਹੁੰਦਾ ਵੀ ਯਾਰ ਜੇ ਸਾਡੇ ਬਜ਼ੁਰਗ ਅਨਪੜ੍ਹ ਸੀਗੇ, ਤੁਹਾਡੇ ਅਨੁਸਾਰ ਅਗਿਆਨੀ ਸੀਗੇ, ਉਹਨਾਂ ਨੇ ਅੰਧ ਵਿਸ਼ਵਾਸ ਪੈਦਾ ਕੀਤੇ, ਪਰ ਤੁਸੀਂ ਕਿਉਂ ਮੰਨੀ ਜਾਂਦੇ ਹੋ? ਤੁਸੀਂ ਤਾਂ ਛੱਡ ਦਿਓ। ਨਾਲੇ ਤਾਂ ਇਹ ਕਹੀ ਜਾਂਦੇ ਵੀ ਸਾਡੇ ਬਜ਼ੁਰਗਾਂ ਨੇ ਅੰਧ ਵਿਸ਼ਵਾਸ ਪੈਦਾ ਕੀਤੇ, ਉਹਨਾਂ ਨੂੰ ਗਿਆਨ ਨਹੀਂ ਸੀ। ਪਰ ਸਾਡੇ ਕੋਲ ਤਾਂ ਗਿਆਨ ਹੈ, ਤੁਹਾਡੇ ਕੋਲ ਤਾਂ ਗਿਆਨ ਹੈ, ਤੁਸੀਂ ਤਾਂ ਪੜ੍ਹੇ ਕਿਸੇ ਹੈ, ਐਜੂਕੇਟਡ ਹੋ, ਤਾਂ ਤੁਸੀਂ ਤਾਂ ਛੱਡੋ।
ਬਿਲਕੁਲ, ਮੈਂ ਤੁਹਾਨੂੰ ਤਾਂ ਇੱਕ ਚੀਜ਼ ਜ਼ਰੂਰ ਕਲੀਅਰ ਕਰਨੀ ਚਾਹੂੰਗਾ, ਅਕਸਰ ਲੋਕ ਕਨਫਿਊਜ਼ ਜ਼ਰੂਰ ਹੋ ਜਾਂਦੇ ਨੇ ਉਹ ਚੀਜ਼ ਨੂੰ ਸੁਣ ਕੇ।
ਹਾਂਜੀ
ਤੁਸੀਂ ਕਹਿੰਦੇ ਹੋ ਕਿ rab ਨਹੀਂ ਹੈ, ਕੀ ਕੋਈ ਐਵੀਡੈਂਸ ਹੈ?
ਹਾਂਜੀ, rab ਹੋਣ ਦਾ ਕੀ ਐਵੀਡੈਂਸ ਹੈ ਜੀ? ਅਸੀਂ ਇਹ ਸਵਾਲ ਕਰਦੇ ਹਾਂ ਵੀ rab ਹੋਣ ਦਾ ਐਵੀਡੈਂਸ ਦਿਓ। ਨਾ ਹੋਣ ਦੇ ਤਾਂ ਬਹੁਤ ਜਿਹੜੀਆਂ ਦਲੀਲਾਂ ਨੇ ਆਪਾਂ ਬੋਲਣ ਲੱਗ ਜਾਂਦੇ ਹਾਂ।
ਪਰ ਲੋਕ ਆਪਦੇ ਕਿੱਸੇ ਬਹੁਤ ਸ਼ੇਅਰ ਕਰਦੇ ਨੇਗੇ ਇਸ ਤਰ੍ਹਾਂ ਦੇ ਵੀ, ਮੰਨ ਲਓ ਫੋਰ ਐਗਜ਼ਾਮਪਲ ਮੰਨ ਲਓ ਵੀ ਕਿਸੇ ਬੰਦੇ ਨੇ ਅਰਦਾਸ ਕਰੀ ਗੁਰੂ ਘਰ ਜਾ ਕੇ, ਅਰਦਾਸ ਜਦੋਂ ਕਰੀ ਉਹਦਾ ਕੰਮ ਬਣ ਗਿਆ, ਵੀ ਇਹ ਕਹਿੰਦੇ ਇਹ ਪ੍ਰੂਫ ਹੈ ਇੱਕ ਵੀ ਪਰਮਾਤਮਾ ਹੈ।
ਹਾਂਜੀ, ਹੂੰ ਨਹੀਂ, ਉਹ ਕਿਤੇ ਵੀ ਗਿਆ, ਜਿਹੜੇ ਬੰਦਾ ਕੋਈ ਆਪਦੇ ਕੰਮ ਨੂੰ ਮਸਲੇ ਨੂੰ ਲੈ ਕੇ ਗਿਆ, ਉਹ ਕਿਸੇ ਵੀ ਕਿਸੇ ਧਾਰਮਿਕ ਸਥਾਨ 'ਤੇ ਚਲਿਆ ਗਿਆ, ਕਿਸੇ tantrik ਬਾਬੇ ਕੋਲ ਚਲਿਆ ਗਿਆ, ਕਿਤੇ ਹੋਰ ਚਲਿਆ ਗਿਆ, ਉਹਨੇ ਆਪਣੇ ਅਨੁਸਾਰ, tantrik ਨੇ ਆਪਣੇ ਅਨੁਸਾਰ ਜਿਹੜਾ ਉਪਾਅ ਕਰਤਾ, ਉਹਨਾਂ ਨੇ ਆਪਣੇ ਅਨੁਸਾਰ ਉਪਾਅ ਕਰਤਾ।
ਹੂੰ
ਹੁਣ ਉਹ ਕੰਮ ਦੇ ਜਿਵੇਂ ਪਹਿਲੇ ਮੈਂ ਤੁਹਾਨੂੰ ਗੱਲ ਕਿਹਾ, ਦੁਹਰਾ ਹੁੰਦਾ ਵੀ ਨੈਗੇਟਿਵ ਤੇ ਪੋਜ਼ੀਟਿਵ ਦੋ ਪੱਖ ਹੈ, ਇੱਕ ਹਾਂ ਜਾਂ ਇੱਕ ਨਾ, ਬਣੂਗਾ ਜਾਂ ਨਹੀਂ ਬਣੂਗਾ।
ਹੂੰ ਹੂੰ
ਬਣ ਗਿਆ ਤਾਂ ਉਹਨੇ ਮਤਲਬ ਉਹਨੂੰ ਕ੍ਰੈਡਿਟ ਦਿੱਤਾ ਜਿਹਦੇ ਕੋਲੇ ਵੀ ਗਿਆ ਉਹ। ਨਾ ਬਣਿਆ, ਉਹਨੇ ਆਪਣੀ ਕਿਸਮਤ ਨੂੰ ਕੋਸ ਲਿਆ, ਉਹ ਯਾਰ ਆਪਣੇ ਤਾਂ ਕਰਮਾਂ 'ਚ ਹੀ ਹੈ, ਆਪਣੀ ਕਿਸਮਤ 'ਚ ਨਹੀਂ ਲਿਖਿਆ ਹੋਇਆ। ਫਿਰ ਉਹਨੇ ਦੂਜੇ ਪਾਸੇ ਸੋਚ ਲਿਆ।
ਮਤਲਬ ਸੋਚਣ ਸ਼ਕਤੀ ਤੇ ਨਿਰਭਰ ਹੈ ਤੁਸੀਂ।
ਸੋਚਣ 'ਤੇ ਨਿਰਭਰ, ਸੋਚ 'ਤੇ ਨਿਰਭਰ ਹੈ। ਹੁਣ ਤੁਹਾਨੂੰ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਸਰ, ਤੁਹਾਡੇ ਬਿਨਾਂ ਸਵਾਲ ਤੋਂ ਮੈਂ, ਮੇਰੇ ਖਿਆਲ ਬੋਲਣਾ ਤਾਂ ਸਵਾਲ ਦੇ ਉੱਤੇ ਚਾਹੀਦਾ। ਇੱਕ ਚੀਜ਼ ਤੁਸੀਂ ਦੇਖੋ, ਪਿੱਛੇ ਜੇ ਜਗ੍ਹਾ ਜਗ੍ਹਾ ਦੇ ਉੱਤੇ ਵੀਜ਼ੇ ਲਵਾਉਣ ਵਾਲੇ ਬਾਬੇ ਬੈਠੇ ਸੀ ਤੇ ਵੀਜ਼ੇ ਲਵਾਉਣ ਵਾਲਿਆਂ ਦੀ ਭੀੜ ਸੀਗੀ, ਲੋਕ ਜਾਂਦੇ ਸੀ।
ਬਿਲਕੁਲ
ਹੁਣ ਜਿਹਨੇ ਵੀਜ਼ਾ ਲਵਾਉਣਾ 25-30 ਲੱਖ ਰੁਪਏ ਲਾ ਕੇ ਜਾਣਾ ਉੱਧਰ, ਉਹਦਾ ਜਿਹੜਾ ਪ੍ਰੋਸੈਸ ਹੈ, ਪ੍ਰੋਸੈਸ ਦੇ ਅਨੁਸਾਰ ਤਾਂ ਉਹਦਾ ਵੀਜ਼ਾ ਲੱਗਣਾ ਹੀ ਲੱਗਣਾ, ਉਹਦੀਆਂ ਫਾਈਲਾਂ ਤਿਆਰ ਹੋਣੀਆਂ, ਉਹਦਾ ਪਾਸਪੋਰਟ ਬਣਨਾ, ਉਹਦੇ ਹੋਰ ਸਾਰਾ ਕੁਝ ਬਣਨਾ, ਲੱਗਣਾ ਹੀ ਲੱਗਣਾ ਹੈਗਾ।
ਬਿਲਕੁਲ। ਹੂੰ
ਉਹ 'ਚ ਦੇਰ ਹੋ ਸਕਦੀ ਹੈ। ਪਰ ਬਾਬੇ tantrik ਹੋਰ ਕਿੰਨੇ ਖੁੰਬਾਂ ਵਾਂਗੂ ਰਹੇ ਸੀ ਪੰਜਾਬ ਦੇ ਵਿੱਚ, ਤੇ ਹੁਣ ਜਦੋਂ ਡਿਪੋਰਟ ਕਰਨ ਲੱਗ ਗਏ ਉੱਧਰੋਂ, ਪੁੱਠੇ ਮੁੜਨ ਲੱਗ ਗਏ, ਹੁਣ ਬਾਬੇ ਕਿੱਧਰ ਗਏ?
ਹੂੰ ਹੂੰ
ਹੁਣ ਵੀਜ਼ਾ ਕਿਉਂ ਨਹੀਂ ਲਵਾਉਂਦੇ ਗੇ?
ਬਿਲਕੁਲ।
ਸਾਰੇ ਗਾਇਬ ਹੈ। ਹੈਗਾ ਚੈਨਲ ਤੇ ਕੋਈ ਬੈਠਾ? ਜਾਂ ਅੱਗੇ ਹਰ ਦੂਜੇ ਚੈਨਲ ਤੇ ਬੈਠਾ ਜੀ ਬਾਬਾ ਵੀਜ਼ਾ ਲਵਾਉਣ ਵਾਲਾ। ਸੋ ਇਸ ਕਰਕੇ ਉਹ ਵੀ ਜਿਹੜੇ ਉੱਦਾਂ ਦਾ ਮਤਲਬ ਕ੍ਰੀਏਟ ਕਰ ਲੈਂਦੇ ਨੇ ਜਿੱਦਾਂ ਦਾ ਮਾਹੌਲ।
ਕੀਤਾ ਕਰਾਇਆ ਹੁੰਦਾ?
ਨਹੀਂ, ਕੁਛ ਨਹੀਂ ਹੁੰਦਾ ਕੀਤਾ। ਅਸੀਂ ਕਹਿੰਦੇ ਸਾਡੇ ਤੇ ਕਰ ਦਿਓ, 5 ਲੱਖ ਰੁਪਈਆ ਵੀ ਲੈ ਜਾਓ।
ਪਰ ਅੱਜ ਕੱਲ੍ਹ ਮੇਰੇ ਖਿਆਲ ਨਾਲ ਬਹੁਤ ਗਿਣਤੀ 'ਚ ਲੋਕ ਅਜਿਹੇ ਨੇ ਜਿਹੜੇ ਇਹ ਚੀਜ਼ਾਂ ਨੂੰ ਸੁਣ ਕੇ ਖੁਸ਼ ਹੁੰਦੇ ਨੇ।
ਹਾਂ,
ਵੀ ਜਿਵੇਂ ਫੋਰ ਐਗਜ਼ਾਮਪਲ ਮੰਨ ਲਓ ਵੀ ਮੈਂ ਕਿਸੇ ਪੰਡਤ ਜੀ ਨੂੰ ਮਿਲਿਆ ਸੀਗਾ, ਤੁਹਾਨੂੰ ਮੈਂ ਕਹਾਣੀ ਸ਼ੇਅਰ ਕਰ ਰਿਹਾ ਹੈਗਾ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਵੀ ਕੀਤਾ ਕਰਾਇਆ ਹੁੰਦਾ?
ਹੂੰ
ਉਹ ਪੰਡਤ ਜੀ ਦੀ ਖੁਦ ਦੀ ਵਰਡਿੰਗ ਸੀ ਵੀ ਨਹੀਂ ਹੁੰਦਾ, ਪਰ ਕਹਿੰਦੇ ਜਦ ਕਹਿੰਦੇ ਸਾਡੇ ਕੋਲ ਲੋਕ ਆ ਕੇ ਆਪਣੀ ਪੱਤਰੀ ਦਿਖਾਉਣ ਆਉਂਦੇ ਨੇ ਤਾਂ ਉਹ ਖੁਸ਼ ਹੁੰਦੇ ਨੇ ਸੁਣ ਕੇ ਵੀ ਹਾਂ ਮੇਰੇ ਤੇ ਕੀਤਾ ਹੋਇਆ, ਵੀ ਮੈਂ ਸਪੈਸ਼ਲ ਹੈ।
ਹੂੰ ਹੂੰ
ਵੀ ਜੇ ਅਸੀਂ ਕਹਿੰਦੇ ਨਹੀਂ ਕੀਤਾ ਫਿਰ ਉਹ ਕਿਸੇ ਹੋਰ ਪੰਡਤ ਕੋਲ ਖਿੱਲੇ ਫੜਾਉਣ ਲੱਗ ਜਾਂਦੇ ਆ।
ਉਹ ਚਲੇ ਜਾਣਗੇ।
ਫਿਰ ਇਹ ਮਾਨਸਿਕਤਾ ਇਹ ਕਿੱਧਰ ਨੂੰ ਜਾ ਰਹੀ ਹੈ?
ਮਾਨਸਿਕਤਾ ਸਾਰੇ ਇਸ ਤਰ੍ਹਾਂ ਪਾਸੇ ਨੂੰ ਜਾ ਰਹੀ ਹੈ ਜਾਂ ਇਸ ਪਾਸੇ ਨੂੰ ਜਾ ਨਹੀਂ ਰਹੀ, ਬਣਾ ਦਿੱਤੀ ਗਈ ਹੈ ਲੋਕਾਂ ਨੇ। ਬਣਾ ਇਸ ਕਰਕੇ ਦਿੱਤੀ ਹੈ ਕਿ ਲੋਕ ਜਿਹੜੇ ਸਾਡੇ ਲੋਕਾਂ ਦੀ ਹਾਲਤ, ਲੋਕਾਂ ਦੀ ਕੰਡੀਸ਼ਨ ਬਹੁਤ ਮਾੜੀ ਹੈ ਆਰਥਿਕ ਪੱਖ ਤੋਂ, ਸਿਹਤ ਦੇ ਪੱਖ ਤੋਂ, ਐਜੂਕੇਸ਼ਨ ਦੇ ਪੱਖ ਤੋਂ।
ਹੂੰ
ਅਸੀਂ ਇੱਕ ਮੈਂ ਗੱਲ ਕਹਿਣਾ ਨਾ ਵੀ ਜਿਹੜੀ ਐਜੂਕੇਸ਼ਨ ਹੈ ਉਹ ਸਾਡੀ ਇੱਕ ਮਤਲਬ ਪੜ੍ਹਿਆ ਲਿਖਿਆ ਕਹਿ ਲਓ ਵੀ ਮਜ਼ਦੂਰ ਪੈਦਾ ਕਰਦੀ ਹੈ, ਇੱਕ ਗਿਆਨਵਾਨ ਜਾਂ ਉਸ ਤਰ੍ਹਾਂ ਦਾ ਮਨੁੱਖ ਨਹੀਂ ਪੈਦਾ ਕਰਦੀ।
ਹੂੰ
ਇਸੇ ਕਰਕੇ ਜਿਹੜੇ ਲੋਕ ਪੜ੍ਹੇ ਲਿਖੇ ਲੋਕ ਹੀ ਆਪਾਂ ਕਹਿ ਦਿੰਦੇ ਹੈਗੇ ਆ ਵੀ ਪੜ੍ਹੇ ਲਿਖੇ ਲੋਕ ਵੀ ਉਹਨਾਂ ਕੋਲ ਵੱਧ ਜਾਂਦੇ ਆ, ਤੰਤਰਾਂ ਕੋਲ, ਬਾਬਿਆਂ ਕੋਲ ਵੱਧ ਜਾਂਦੇ ਆ।
ਹੂੰ
ਦੂਜੀ ਗੱਲ, ਇੱਕ ਵੱਡੀ ਗੱਲ ਜਿਹੜੀ ਸਭ ਤੋਂ ਹੈਗੀ ਆ ਵੀ ਜਿਹੜਾ ਵਿਅਕਤੀ ਕਿਸੇ ਵਿਅਕਤੀ ਦੇ ਭਵਿੱਖ ਬਾਰੇ ਦੱਸਦਾ ਹੈ, ਕਿਸੇ ਵਿਅਕਤੀ ਦਾ ਉਹਦਾ ਸਮੱਸਿਆ ਦਾ ਹੱਲ ਕਰਨ ਦਾ ਦਾਅਵਾ ਕਰਦਾ ਹੈ, ਉਹ ਕਰ ਕੀ ਰਿਹਾ ਹੈ? ਖੁਦ ਉਹਦੀ ਆਪਦੀ ਐਡ ਸੋਸ਼ਲ ਮੀਡੀਆ ਤੇ ਆ ਰਹੀ ਹੈ ਚੈਨਲਾਂ ਦੇ ਉੱਤੇ।
ਮੋਸਟਲੀ ਚੱਲਦੀਆਂ ਦੇਖਦੇ ਹਾਂ ਆਪਾਂ। ਬਿਲਕੁਲ।
ਹਰ ਦੂਜੇ ਤੀਜੇ ਕੁਛ ਚੈਨਲ ਨੇ ਜਿਹੜੇ ਐਡ ਨਹੀਂ ਲਾਉਂਦੇਗੇ, ਪਰ ਬਹੁਤ ਸਾਰੇ ਚੈਨਲਾਂ ਦੇ ਉੱਤੇ ਜਾਂ ਆਪਣੀਆਂ ਵੀ ਉਹ ਰੀਲਾਂ ਬਣਾ ਬਣਾ ਕੇ ਜਾਂ ਵੀਡੀਓ ਬਣਾ ਬਣਾ ਕੇ ਪਾਉਂਦੇ ਨੇ ਵੀ tantrik ਬਾਬੇ ਨੇ।
ਹੂੰ
ਹੁਣ ਤੁਸੀਂ ਦੇਖੋ ਵੀ ਜਿਹੜਾ ਬੰਦਾ ਲੋਕਾਂ ਦੇ ਮਸਲੇ ਹੱਲ ਕਰਨ ਦਾ ਦਾਅਵਾ ਕਰ ਰਿਹਾ, ਉਹ ਆਪਦਾ ਧੰਦਾ ਚਲਾਉਣ ਵਾਸਤੇ ਤਾਂ ਐਡ ਕਰ ਰਿਹਾ, ਪ੍ਰਚਾਰ ਕਰ ਰਿਹਾ, ਸੋਸ਼ਲ ਮੀਡੀਆ ਦਾ ਸਹਾਰਾ ਲੈ ਲਿਆ, ਵਿਗਿਆਨ ਦਾ ਸਹਾਰਾ ਲੈ ਰਿਹਾ ਉਹ, ਲੋਕਾਂ ਦਾ ਕੀ ਸਵਾਰੂਗਾ ਉਹ?
ਬਿਲਕੁਲ।
ਇਹਦਾ ਮਤਲਬ ਉਹ ਚੀਜ਼ ਹੈ ਨਹੀਂ। ਜੇ ਉਹਦੇ ਕੋਲ ਚੀਜ਼ ਹੈਗੀ ਹੈ ਤਾਂ ਫਿਰ ਉਹਨੂੰ ਲੋੜ ਹੀ ਨਹੀਂ ਪ੍ਰਚਾਰ ਕਰਨ ਦੀ। ਉਹ ਚੀਜ਼ ਜਿਹੜੀ ਸ਼ਕਤੀ ਹੈ ਕਿ ਉਹ ਸ਼ਕਤੀ ਦੇ ਨਾਲ ਸਾਰਾ ਕੁਝ ਲੋਕਾਂ ਤੱਕ ਪਹੁੰਚ ਜੂਗੀ ਗੱਲ।
ਸੋਸ਼ਲ ਮੀਡੀਆ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਵਿਗਿਆਨ ਯੁੱਗ ਦਾ ਜ਼ਿਕਰ ਕਰ ਰਹੇ ਹੋਵੋਗੇ। ਅੱਜ ਕੱਲ੍ਹ ਦੇ ਨਾ ਸਮੇਂ ਦੇ ਵਿੱਚ ਆਪਾਂ ਮੇਰੇ ਖਿਆਲ ਨਾਲ ਫੇਸਬੁੱਕ, YouTube ਤੁਸੀਂ ਵੀ ਵਰਤਦੇ ਹੋਵੋਗੇ, ਕਾਫੀ ਪੋਡਕਾਸਟਾਂ ਹੁੰਦੀਆਂ ਨੇਗੀਆਂ ਤੇ ਇੱਕ ਪਿੱਛੇ ਜੇ ਪੋਡਕਾਸਟ ਮੈਂ ਦੇਖ ਰਿਹਾ ਹੈਗਾ ਕਾਫੀ ਵਾਇਰਲ ਹੋ ਰਹੇ ਨੇਗੇ।
ਹਾਂਜੀ ਹਾਂਜੀ
ਇੱਕ ਸ਼ਖਸ ਹੈਗਾ, ਮੈਂ ਨਾਮ ਨਹੀਂ ਲਊਂਗਾ, ਹਿਪਨੋਟਾਈਜ਼ ਕਰਦੇ ਨੇਗੇ। ਪੱਤਰਕਾਰ ਇੱਕ ਇੰਟਰਵਿਊ ਕਰ ਰਿਹਾ ਹੁੰਦਾ, ਉਹ ਪੱਤਰਕਾਰ ਤੇ ਜਾਦੂ ਕਰਕੇ ਉਹਨੂੰ ਹਿਪਨੋਟਾਈਜ਼ ਕਰ ਦਿੰਦਾ ਹੈਗਾ। ਪੱਤਰਕਾਰ ਜਿਹੜੀ ਬੋਲੀ ਉਹ ਕਹਿੰਦਾ ਹੈਗਾ ਵੀ ਆਹ ਬੋਲ, ਉਹੀ ਬੋਲਣ ਲੱਗ ਜਾਂਦਾ ਹੈਗਾ। ਜਦੋਂ ਕਹਿੰਦਾ ਚੁੱਪ ਹੋ, ਚੁੱਪ ਹੋ ਜਾਂਦਾ ਹੈਗਾ। ਉਹ ਕੀ ਚੀਜ਼ ਹੈ?
ਸਰ, ਹਿਪਨੋਟਾਈਜ਼ ਜਿਹੜਾ ਹੈਗਾ, ਹਿਪਨੋਟਾਈਜ਼ ਨੂੰ ਮਤਲਬ ਜਿਹੜਾ ਸੀਗਾ ਪੁਰਾਣੇ ਸਮੇਂ ਦੇ ਵਿੱਚ ਵੀ ਪ੍ਰਚਾਰਿਆ ਜਾਂਦਾ ਸੀਗਾ। ਉਦੋਂ ਇੱਕ ਅੱਜ ਉਹ ਸੋਸ਼ਲ ਮੀਡੀਆ ਨਹੀਂ ਸੀਗਾ, ਉਦੋਂ ਕਿਤਾਬਾਂ ਹੁੰਦੀਆਂ ਸੀ ਤੇ ਬੁੱਕ ਸਟਾਲਾਂ ਦੇ ਉੱਤੇ ਹਰ ਰੇਲਵੇ ਸਟੇਸ਼ਨਾਂ ਦੇ, ਬੱਸ ਅੱਡੇ ਦੇ ਬੁੱਕ ਸਟਾਲਾਂ ਹੁੰਦੀਆਂ, ਉੱਥੇ ਹਰ ਪੰਜ ਚਾਰ ਕਿਤਾਬਾਂ ਇਹੋ ਜਿਹੀਆਂ ਮਿਲ ਜਾਂਦੀਆਂ ਜਿਹੜੇ ਹਿਪਨੋਟਾਈਜ਼ ਸਿੱਖਣ ਵਾਸਤੇ, ਸਿਖਾਉਣ ਵਾਸਤੇ ਜਾਂ ਹਿਪਨੋਟਾਈਜ਼ ਮਸਲਾ ਹੱਲ ਕਰਨ ਵਾਸਤੇ। ਅੱਜ ਕੱਲ੍ਹ ਹਾਂ, ਸਿਖਾਉਣ ਵਾਸਤੇ ਹੁੰਦਾ ਸੀ ਜਾਂ ਹਿਪਨੋਟਾਈਜ਼ ਮਤਲਬ ਤੁਹਾਡੇ ਮਸਲੇ ਕਿਵੇਂ ਹੱਲ ਕਰਦਾ ਜਾਂ ਸਾਰਾ ਕੁਝ ਜਾਣਕਾਰੀ ਦੇਣ ਵਾਲੀਆਂ ਹੁੰਦੀਆਂ ਸੀਗੀਆਂ।
ਸਿਖਾਉਣ ਵਾਸਤੇ।
ਅੱਜ ਕੱਲ੍ਹ ਇਹ ਸੋਸ਼ਲ ਮੀਡੀਆ 'ਤੇ ਆ ਗਿਆ। ਕੁਛ ਲੋਕਾਂ ਨੇ ਇਸ ਚੀਜ਼ ਨੂੰ ਅੱਗੇ ਉਹ ਕਰਨਾ ਕਰਤਾ ਵੀ ਕੌਨਸ਼ੀਅਸ ਮਾਈਂਡ ਤੇ ਮਾਈਂਡ ਦੀਆਂ ਜਿਹੜੀਆਂ ਉਹਨਾਂ ਨੂੰ ਉਦਾਹਰਨਾਂ ਲੈ ਕੇ ਤੇ ਉਹ ਕਰਨਾ ਸ਼ੁਰੂ ਕਰਤਾ ਵੀ ਹਿਪਨੋਟਾਈਜ਼ ਆਹ ਕੀਤਾ ਜਾ ਸਕਦਾ, ਹਿਪਨੋਟਾਈਜ਼ ਉਹ ਕੀਤਾ ਜਾ ਸਕਦਾ। ਸਰ, ਹਿਪਨੋਟਾਈਜ਼ ਮੈਂ ਵੀ ਪਿਛਲੇ 40 ਸਾਲ ਤੋਂ ਕਰਦਾ ਆ ਰਿਹਾ।
ਤੁਸੀਂ ਕਰਦੇ ਹੋ?
ਹਾਂਜੀ। ਸਾਡੇ ਕੋਲ ਜਿਹੜੇ ਉਹ ਰੋਗ ਆਉਂਦੇ ਆ, ਜਿਹੜੇ ਮਾਨਸਿਕ ਰੋਗੀ ਵਿਅਕਤੀ ਹੁੰਦੇ ਆ, ਉਹ ਲੋਕ ਆਉਂਦੇ ਆ, ਔਰ ਉਹਦੇ ਵਿੱਚੋਂ ਵੀ ਸਾਰਿਆਂ ਨੂੰ ਹਿਪਨੋਟਾਈਜ਼ ਕਰਨ ਦੀ ਲੋੜ ਨਹੀਂ ਪੈਂਦੀ। ਕੁਝ ਲੋਕਾਂ ਨੂੰ ਹਿਪਨੋਟਾਈਜ਼ ਕਰਨ ਦੀ ਲੋੜ ਪੈਂਦੀ ਹੈ, ਕੁਝ ਲੋਕ ਹਿਪਨੋਟਾਈਜ਼ ਹੁੰਦੇ ਆ ਔਰ ਸਾਰੇ ਲੋਕ ਹਿਪਨੋਟਾਈਜ਼ ਵੀ ਨਹੀਂ ਹੁੰਦੇ। ਜੇ ਕੋਈ ਹਿਪਨੋਟਾਈਜ਼ ਕਰਨ ਵਾਲਾ ਇਹ ਦਾਅਵਾ ਕਰਦਾ ਵੀ ਮੈਂ ਜਿਹੜਾ ਵੀ ਬੰਦਾ ਮੇਰੇ ਮੂਹਰੇ ਆ ਗਿਆ ਮੈਂ ਹਿਪਨੋਟਾਈਜ਼ ਕਰ ਦੂੰਗਾ, ਬਿਲਕੁਲ ਨਹੀਂ ਹੁੰਦਾ ਜੀ।
ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਕੀ ਹੈ?
ਜਿਹੜਾ ਬੰਦਾ ਸੁਚੇਤ ਦਿਮਾਗ ਉਹਨਾਂ ਦੇ ਮੂਹਰੇ ਜਾਂਦਾ ਹੈਗਾ, ਸੁਚੇਤ ਦਿਮਾਗ ਬੰਦੇ ਨੂੰ ਹਿਪਨੋਟਾਈਜ਼ ਕਰ ਨਹੀਂ ਸਕਦਾ। ਅੱਜ ਸਰ ਤੁਸੀਂ ਹੈਗੇ ਆ, ਜੇ ਮੈਂ ਤੁਸੀਂ ਕਹੋ, ਤੁਸੀਂ ਹੁਣ ਹਿਪਨੋਟਾਈਜ਼ ਦੀ ਗੱਲ ਕੀਤੀ ਹੈ, ਤੁਸੀਂ ਮੈਨੂੰ ਕਹੋ ਵੀ ਸੋਨੀ ਜੀ ਤੂੰ ਕਹਿੰਦਾ ਵੀ ਇੰਨੇ ਚਿਰ ਤੋਂ ਮੈਂ ਮਤਲਬ ਜਿਹੜਾ ਹੈਗਾ ਉਹ ਹਿਪਨੋਟਾਈਜ਼ ਕਰਦਾ ਆ ਰਿਹਾ, ਤੂੰ ਮੈਨੂੰ ਕਰਕੇ ਦਿਖਾ, ਨਹੀਂ ਹੋਵੋਗੇ ਤੁਸੀਂ।
ਉਹਦਾ ਮੈਂ ਉਹੀ ਪੁੱਛਣਾ ਚਾਹੁੰਦਾ, ਉਹਦਾ ਕਾਰਨ ਕੀ ਹੈ ਉਹਦਾ?
ਕਾਰਨ ਬਸ ਇਹੀ ਹੈ ਵੀ ਕੁਛ ਕਿਉਂਕਿ ਜੇ ਉਹ ਅੱਛਾ ਫਿਰ ਹੋਰ ਚੀਜ਼ ਹੈਗੀ ਹੈ, ਜੇ ਉਹ ਅੱਜ ਆਪਾਂ ਉੱਦਾਂ ਦਾ ਕਰਨਾ ਚਾਹੀਏ ਤਾਂ ਫਿਰ ਤੁਸੀਂ ਹੋ ਵੀ ਜਾਓਗੇ।
ਕਰ ਸਕਦੇ ਆਪਾਂ?
ਉੱਦਾਂ ਦਾ ਕਰਨਾ ਚਾਹੀਦਾ, ਜੇ ਆਪਾਂ ਮਤਲਬ ਉਹਦੇ ਕੈਮਰੇ 'ਤੇ ਦਿਖਾਉਣਾ ਤਾਂ ਹੋ ਜਾਊਗਾ, ਤੁਸੀਂ ਆਟੋਮੈਟਿਕ ਹੋ ਜਾਓਗੇ, ਕਿਉਂਕਿ ਵਜ੍ਹਾ ਇਹੀ ਹੋਊਗੀ ਵੀ ਆਪਾਂ ਉਹਦੇ ਨਾਲ ਜਿਹੜਾ ਤੁਹਾਡੇ ਨਾਲ ਜਿਹੜਾ ਹੈਗਾ ਵੀ ਭਾਈ ਕੋਈ ਗੱਲ ਨਹੀਂ ਯਾਰ ਤੂੰ ਥੋੜ੍ਹੀਆਂ ਵੀ ਮਤਲਬ ਬਾਹਾਂ ਜਾਂ ਖੜਾ ਲਈ ਯਾਰ, 2 ਕੁ ਮਿੰਟ ਬਾਹਾਂ ਜਾਂ ਖੜਾ ਲਈ, ਕੀ ਹੁੰਦਾ ਉਹਦੇ ਕੋਲ।
ਕਿਉਂਕਿ ਮੈਂ ਉਹੀ ਕਹਿਣਾ, ਦਰਸ਼ਕ ਕਮੈਂਟ ਬਾਕਸ ਦੇ ਵਿੱਚ ਵੀ ਮੇਰੇ ਖਿਆਲ ਨਾਲ ਕਿ ਦਾਅਵਾ ਕਰ ਰਹੇ ਹੋਣਗੇ ਵੀ ਇਹ ਚੀਜ਼ ਜਸਵੀਰ ਜੀ ਬੋਲੀ ਜ਼ਰੂਰ ਜਾਂਦੇ ਨੇ ਵੀ ਪਰ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਕੀ ਆਪਾਂ ਮਤਲਬ ਪ੍ਰੂਫ ਦੇਣ ਲਈ ਕੁਝ ਕਰ ਸਕਦੇ ਇਦਾਂ ਦਾ?
ਨਹੀਂ, ਮੈਂ ਇਹ ਨਹੀਂ ਸਰ, ਮੈਂ ਇਹ ਨਹੀਂ ਕਹਿੰਦਾ ਵੀ ਇਹ ਹਿਪਨੋਟਾਈਜ਼ ਹੋ ਜਾਂਦਾ ਹੈ। ਕੌਣ ਵਿਅਕਤੀ ਹਿਪਨੋਟਾਈਜ਼ ਹੁੰਦਾ ਹੈ, ਉਹ ਵਿਅਕਤੀ ਦੀ ਮਾਨਸਿਕ ਕੰਡੀਸ਼ਨ ਤੇ ਨਿਰਭਰ ਕਰਦਾ ਹੈ,
ਕੰਡੀਸ਼ਨ ਤੇ ਨਿਰਭਰ ਕਰਦਾ।
ਨਾ ਕਿ ਜਿਹੜਾ ਮੂਹਰੇ ਆ ਗਿਆ ਉਹਨੂੰ ਚੱਕ ਕੇ ਹਿਪਨੋਟਾਈਜ਼ ਕਰਤਾ, ਨਹੀਂ ਹੁੰਦਾ ਉਹ।
ਮਤਲਬ ਜੇ ਮੈਨੂੰ ਲੱਗ ਰਿਹਾ ਹੋਵੇ ਮੈਂ ਹਿਪਨੋਟਾਈਜ਼ ਹੋ ਜੂ ਤਾਂ ਹੋ ਜੂ।
ਉਹ ਮਾਨਸਿਕ ਕੰਡੀਸ਼ਨ ਹੈ ਕਿੱਦਾਂ ਦੀ। ਮੇਰੇ ਕੋਲ ਜਿੱਦਾਂ ਦੇ ਮਾਨਸਿਕ ਰੋਗੀ ਆਉਂਦੇ ਨੇ, ਉਹਨਾਂ ਨੂੰ ਅਸੀਂ ਹਿਪਨੋਟਾਈਜ਼ ਕਰਦੇ ਹਾਂ। ਫਿਰ ਇਹ ਨਹੀਂ ਹੁੰਦਾ ਵੀ ਤੁਸੀਂ ਬੈਠੇ ਆ, ਤੁਹਾਨੂੰ ਕਹਤਾ ਜੀ ਮੈਂ ਹਰਦੀਪ ਜੀ ਦੇ ਆ ਤੇ ਹਰਦੀਪ ਜੀ ਡਿੱਗ ਪਏ, ਨਹੀਂ, ਸੰਭਵ ਹੀ ਨਹੀਂ ਹੈ।
ਇਹ ਨਹੀਂ ਹੋਊਗਾ, ਬਿਲਕੁਲ। ਹੱਥ ਥੌਲੇ ਨੂੰ ਮੰਨਦੇ ਹੋ?
ਨਹੀਂ ਜੀ, ਕੋਈ ਹੱਥ ਥੌਲਾ ਨਹੀਂ।
ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕੁਝ ਕੁ ਬਿਮਾਰੀਆਂ ਅਜਿਹੀਆਂ ਨੇਗੀਆਂ, ਜਿਵੇਂ ਚਿਕਨ ਪੌਕਸ ਹੋ ਗਿਆ, ਮਾਤਾ ਅਕਸਰ ਮੈਂ ਕਹਿੰਦਾ ਘਰਾਂ 'ਚ ਕਹਿ ਦਿੰਦੇ ਵੀ ਮਾਤਾ ਨਿਕਲ ਗਈ।
ਆਹ ਆਮ ਲੋਕ ਮਾਤਾ ਕਹਿੰਦੇ ਆ, ਮੈਡੀਕਲ ਦੀ ਭਾਸ਼ਾ ਚਿਕਨ ਪੌਕਸ ਕਹਿੰਦੇ ਆ।
ਹਾਂ, ਚਿਕਨ ਪੌਕਸ ਕਹਿ ਦਿੰਦੇ ਹੈਗੇ ਵੀ ਇਹ ਚੀਜ਼ ਮੈਨੂੰ ਸੁਣਨੀ ਚਾਹੀਏ, ਕਹਿੰਦੇ ਚਿਕਨ ਪੌਕਸ ਦਾ ਜਿਹੜਾ ਇਲਾਜ ਹੀ ਥੌਲਾ ਹੈ।
ਨਹੀਂ ਵੀ ਥੌਲੇ ਨਾਲ ਠੀਕ ਹੋ ਜਾਂਦਾ ਹੈ, ਤੇ ਕੁਛ ਵੀ ਨਾ ਕਰਾਓ ਤੁਸੀਂ ਇਹਦੀ ਮੈਡੀਸਿਨ ਨਾ ਲਓ, ਹਫ਼ਤੇ ਬਾਅਦ ਇਹਨੇ ਆਪਣੇ ਆਪ ਠੀਕ ਹੋ ਜਾਣਾ। ਥੌਲੇ ਦੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਜੀ, ਸ਼ਾਇਦ ਥੋੜ੍ਹੀ ਗੱਲ ਲੰਮੀ ਹੋਊਗੀ। ਮੈਂ ਇਸ ਤਰ੍ਹਾਂ ਇੱਕ ਪ੍ਰੋਗਰਾਮ ਕਰ ਰਿਹਾ ਸੀ ਪਿੰਡ ਦੇ ਵਿੱਚ, ਪ੍ਰੋਗਰਾਮ ਕਰ ਰਿਹਾ ਸੀ ਤੇ ਮੈਂ ਮੈਜਿਕ ਟ੍ਰਿਕ ਤੇ ਹੋਰ ਸਾਰਾ ਸ਼ੋਅ ਦਿਖਾ ਰਿਹਾ ਸੀ ਤੇ ਨਾਲ ਨਾਲ ਮੈਂ ਇਸ ਤਰ੍ਹਾਂ ਬੋਲ ਵੀ ਰਿਹਾ ਸੀਗਾ।
ਹੂੰ
ਸ਼ਾਮ ਨੂੰ ਇੱਕ ਮੇਰੇ ਕੋਲ ਲੇਡੀਜ਼ ਆ ਗਈ, ਕਾਫੀ ਬਜ਼ੁਰਗ ਔਰਤ ਸੀਗੀ, ਕਈ ਸਾਲਾਂ ਦੀ ਪੁਰਾਣੀ ਗੱਲ ਹੈ। ਤੇ ਉਹ ਜਦੋਂ ਉਹਦੇ ਨਾਲ ਇੱਕ ਛੋਟਾ ਬੱਚਾ ਫੜਿਆ ਹੋਇਆ, ਉਹ ਕਹਿੰਦੀ ਮੈਨੂੰ, ਕਹਿੰਦੀ ਵੀ ਉਹਦਾ ਮੂੰਹ ਸੁੱਜਿਆ ਹੋਇਆ ਸੀ ਬੱਚੇ ਦਾ, ਕਹਿੰਦੀ ਵੀ ਭਾਈ ਆ ਤੂੰ ਤੜਕੇ ਨਾ ਜਾਦੂ ਮੰਤਰ ਜੇ ਕਰੀ ਜਾਂਦਾ ਸੀਗਾ ਤੇ ਆ ਮੇਰੇ ਬੱਚੇ ਦੇ ਭਰਿੰਡ ਲੜ ਗਿਆ ਇਹਦੇ, ਇਹ ਥੌਲਾ ਪਾ ਦੇ।
ਹੂੰ
ਉਹ ਮੈਂ ਸੋਚਿਆ, ਮੈਂ ਕਿਹਾ ਮਾਈ ਇਹਨੂੰ ਜੇ ਸਮਝਾਈਏ, ਫਿਰ ਮੈਂ ਦਿਮਾਗ ਲਿਆ ਵੀ ਜਿਹੜੀ ਮੇਰੇ 2 ਘੰਟੇ ਦੇ ਲੈਕਚਰ ਨਾਲ ਨਹੀਂ ਸਮਝੀ ਇਹ, ਹੁਣ ਕੀ ਸਮਝੂਗੀ? ਤੇ ਕਿਸੇ ਬਾਬੇ ਕੋਲ ਚਲੇ ਜਾਊ, ਇਹਨਾਂ ਦੇ ਪਿੰਡ 'ਚ ਬੈਠਾ ਹੋਣਾ, ਇਹ 150 ਰੁਪਏ ਮੱਥਾ ਟੇਕ।
ਜੀ।
ਉਹ ਮੈਂ ਚੱਲ ਕੋਈ ਗੱਲ ਨਹੀਂ ਬਾਈ ਤੂੰ ਬਿਠਾ ਦੇ। ਬੱਚੇ ਨੂੰ ਕੋਲੇ ਬਿਠਾ ਲਿਆ, ਮੈਂ ਬੁੜ ਬੁੜ ਜਿਹਾ ਬੁੱਲ ਜਿਹਾ ਹਿਲਾਏ, ਦੋ ਕੁ ਫੂਕਾਂ ਮਾਰਤੀਆਂ, ਮੈਂ ਕਿਹਾ ਥੋੜਾ ਕੱਲ੍ਹ ਨੂੰ ਪਵਾ ਲਈ, ਇੱਕ ਪਰਸੋਂ ਨੂੰ ਪਵਾ ਲਈ। ਅਗਲੇ ਦਿਨ ਫੇਰ ਲੈ ਕੇ ਆ ਗਈ, ਅਗਲੇ ਦਿਨ ਫੇਰ ਉਹੀ ਡਰਾਮਾ ਜਿਹਾ ਕੀਤਾ ਮੈਂ, ਤੀਜੇ ਦਿਨ ਫੇਰ ਲੈ ਕੇ ਆ ਗਈ। ਤੀਜੇ ਦਿਨ ਆ ਕੇ ਜਦੋਂ ਸੋਜ ਬੱਚੇ ਦੀ ਲਹਿ ਗਈ, ਮੈਂ ਫਿਰ ਉਹੀ ਡਰਾਮਾ ਜਿਹਾ ਕੀਤਾ।
ਹੂੰ
ਗਿਆ ਸੀ ਮੈਂ ਉੱਧਰ ਇੱਧਰ ਆਪਣੇ ਅੰਮ੍ਰਿਤਸਰ ਸਾਹਿਬ ਕੰਨੀ, ਤੇ ਉਹ ਜਦੋਂ ਤੀਜੇ ਦਿਨ ਮੈਨੂੰ ਕਹਿੰਦੇ ਵੀ ਭਾਈ ਤੂੰ ਤਾਂ ਸਾਡੇ ਇੱਥੇ ਪਿੰਡ 'ਚ ਆਇਆ, ਵੈਸੇ 2-4 ਦਿਨ ਰਹੇਗਾ, ਤੇ ਜਿਹੜੇ ਬੱਚੇ ਦੇ ਤੂੰ ਥੌਲਾ ਪਾਇਆ ਸੀਗਾ, ਮੰਤਰ ਜੇ ਪੜ੍ਹੇ ਸੀਗੇ, ਤੇ ਮੈਨੂੰ ਸਿਖਾ ਦੇ, ਮੈਂ ਕਿਸੇ ਦਾ ਭਲਾ ਕਰਦਾ ਕਰੂੰਗਾ।
ਜੀ।
ਕਿਹੜੇ ਮੰਤਰ ਪੜ੍ਹੇ ਸੀ ਬੱਚੇ ਦੇ? ਉਹ ਮੈਂ ਕਿਹਾ ਮਾਈ ਮੈਂ ਤਾਂ ਬੱਚੇ ਨੂੰ ਆਖਿਆ ਸੀ ਵੀ ਕੰਜਰਾ ਤੂੰ ਪਰਿੰਡੇ ਦੇ ਛੱਤੇ ਕੋਲ ਧੱਕੇ ਖਾਣ ਗਿਆ ਸੀਗਾ ਤੇ ਪਾਸੇ ਖੇਡ ਲੈਂਦਾ, ਆਹ ਪੜ੍ਹੇ ਸੀ ਮੰਤਰ, ਤੂੰ ਪੜ੍ਹਦਾ ਹੈਗਾ।
ਆ ਬੜੇ ਮੰਤਰ।
ਮਤਲਬ ਕੀ ਹੈਗਾ ਉਹਦੇ ਵਿੱਚ ਇੱਕ ਕਾਰਨ ਹੈ ਸਰ।
ਹੂੰ
ਕਾਰਨ ਕੀ ਹੈਗਾ ਕਿ ਕੋਈ ਇਸ ਤਰ੍ਹਾਂ ਦਾ ਜਾਨਵਰ ਲੜ ਜੇ, ਭਰਿੰਡ, ਮੱਖੀ, ਮਖਿਆਲ ਦੇ ਜਾਂ ਹੋਰ ਕੋਈ ਕੀਟ ਪਤੰਗਾ ਲੜ ਗਿਆ, ਜ਼ਹਿਰੀਲਾ ਜਿਹੜਾ ਜਾਨਵਰ ਆਪਾਂ ਸੱਪ ਵਗੈਰਾ ਦੀ ਗੱਲ ਕਰਦੇ, ਉਹ ਤਾਂ ਇੱਕ ਵੱਖਰਾ ਮੈਟਰ ਹੈਗਾ।
ਹੂੰ ਹੂੰ
ਇੱਦਾਂ ਦੀ ਕੋਈ ਚੀਜ਼ ਲੜਦੀ ਹੈ, ਸੋਜ ਚੜ੍ਹ ਗਈ, ਉਹ ਇੱਕ ਦਿਨ ਸੋਜ ਚੜ੍ਹਦੀ ਹੈ, ਇੱਕ ਦਿਨ ਰਹਿੰਦੀ ਹੈ, ਤੀਜੇ ਦਿਨ ਆਪਣੇ ਆਪ ਹੀ ਲਹਿ ਜਾਂਦੀ ਹੈ। ਤੇ ਥੌਲੇ ਵੀ ਇਹ tantrik 3 ਪਾਉਂਦੇ ਨੇ, ਨਾ 2 ਪਾਉਣ ਨਾ 4 ਪਾਉਣ, ਉਹ ਤੀਜੇ ਦਿਨ ਉਹਨੂੰ ਠੀਕ ਹੋ ਜਾਣਾ ਮਰੀਜ਼ ਨੂੰ।
ਮਤਲਬ ਜੀ
ਨਾ ਪਾਓ ਤੁਸੀਂ ਤਾਂ ਵੀ ਉਹਨੂੰ ਠੀਕ ਹੋ ਜਾਣਾ।
ਬਿਲਕੁਲ।
ਫਿਰ ਉਹਨੂੰ ਕਹਿੰਦੇ ਵੀ ਜਿਹੜੇ ਥੌਲਾ ਪਾਉਣ ਵਾਲਾ ਵੀ ਥੋੜ੍ਹਾ ਜਿਹਾ ਯਾਰ ਮਾੜਾ ਜਿਹਾ ਉੱਚੀ ਪੜ੍ਹ ਕੇ ਨਹੀਂ ਮੰਤਰ ਕਿਹੜਾ ਪੜ੍ਹਦਾ ਹੈਗਾ, ਤੁਹਾਨੂੰ ਆਪੇ ਪਤਾ ਲੱਗ ਜੂ ਕੀ ਪੜ੍ਹੀ ਜਾਂਦਾ ਉਹ।
ਨਹੀਂ ਪੜ੍ਹਦੇ ਪਰ ਬਿਲਕੁਲ, ਕਿਉਂਕਿ ਨਾ ਇਹ ਦਰਅਸਲ ਮੇਰਾ ਸਵਾਲ ਪੁੱਛਣ ਦਾ ਮਕਸਦ ਇਹੀ ਸੀਗਾ ਕਿਉਂਕਿ ਇਹ ਕੇਸ ਹੋਇਆ ਹੈ ਚਿਕਨ ਪੌਕਸ ਵਾਲਾ। ਮੇਰਾ ਫਰੈਂਡ ਸੀ ਇੱਕ, ਉਹਨੂੰ ਚਿਕਨ ਪੌਕਸ ਹੋ ਗਿਆ, ਮੈਂ ਉਹਨੂੰ ਲਿਆਂਦਾ ਰਿਹਾ ਮੈਡੀਸਨ ਦਵਾਉਣ, ਤਿੰਨ ਡਾਕਟਰ ਚੇਂਜ ਕਰਤੇ, ਫਰਕ ਨਹੀਂ ਪਿਆ। ਕਿਸੇ ਕੋਈ ਮਾਤਾ ਆ ਕੇ ਕਹਿ ਗਈ, ਕਹਿੰਦੇ ਭਾਈ ਫਲਾਨੇ ਇੱਕ ਡੇਰਾ, ਉੱਥੇ ਜਾ ਕੇ ਥੌਲਾ ਪਵਾ ਲਓ, ਥੋੜਾ ਦੂਜੇ ਦਿਨ ਨੂੰ ਫਾਇਦਾ ਹੋ ਜਾਊਗਾ। ਚਲੋ ਲੈ ਗਏ, ਘਰਦਿਆਂ ਦੇ ਕਹਿਣ ਤੇ ਲੈ ਗਏ, ਥੌਲਾ ਵੀ ਪਵਾ ਲਿਆ, ਉਹ ਹੋਇਆ ਵੀ ਉਹਦੇ ਦੂਜੇ ਦਿਨ ਨੂੰ ਠੀਕ ਵੀ ਹੋ ਗਿਆ। ਫਿਰ ਉਹ ਕੀ ਸਮਝੂ ਲੋਕ, ਕੀ ਸਮਝਣਗੇ?
ਸਰ ਪਹਿਲਾਂ ਕਿੰਨੇ ਦਿਨਾਂ ਤੋਂ ਹੋਇਆ ਸੀ ਉਹ, ਇਹ ਚੀਜ਼ 'ਤੇ ਤੁਸੀਂ ਨਿਗਾਹ ਮਾਰੋ ਵੀ ਪਹਿਲਾਂ ਉਹਨੂੰ ਚਿਕਨ ਪੌਕਸ ਹੋਏ ਨੂੰ ਕਿੰਨੇ ਦਿਨ ਹੋ ਗਏ ਸੀ।
ਹਫ਼ਤੇ ਤੋਂ ਮੇਬੀ ਜ਼ਿਆਦਾ ਹੀ ਹੋ ਗਿਆ ਸੀ ਬਿਲਕੁਲ,
ਔਰ ਮੈਂ ਤੁਹਾਨੂੰ ਇਸ ਚੀਜ਼ ਦਾ ਮਤਲਬ ਕਹਿਣਾ ਹੈਗਾ, ਪੂਰੇ ਭਰੋਸੇ ਨਾਲ ਗੱਲ ਕਹਿਣਾ ਵੀ ਤੁਸੀਂ ਕਹਿੰਦੇ ਵੀ 2 ਦਿਨਾਂ ਬਾਅਦ ਠੀਕ ਹੋ ਗਿਆ, ਵੀ ਘੱਟੋ ਘੱਟ 5 ਦਿਨ ਪਹਿਲਾਂ ਉਹਨੂੰ ਚਿਕਨ ਪੌਕਸ ਹੋਇਆ ਸੀ।
ਹਫ਼ਤੇ ਤੋਂ ਜ਼ਿਆਦਾ ਹੀ ਹੋ ਗਿਆ ਸੀ ਮੇਬੀ ਮੇਰੇ ਖਿਆਲ ਨਾਲ।
ਬਾਬਾ ਹਫ਼ਤੇ 'ਚ ਉਹਨੂੰ ਠੀਕ ਹੋਣਾ ਹੀ ਹੋਣਾ, ਨਾ ਥੋੜ੍ਹਾ ਬਹੁਤ ਤਾਂ ਵੀ ਠੀਕ ਹੋ ਜਾਊਗਾ, ਦਵਾਈ ਨਾ ਲਓ ਤਾਂ ਵੀ ਠੀਕ ਹੋਊਗਾ ਚਿਕਨ ਪੌਕਸ। ਇਹਦੇ ਹਫ਼ਤੇ ਦਾ ਇੱਕ ਉਹ ਹੁੰਦਾ ਹੈਗਾ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਇੱਦਾਂ ਹੁੰਦੀਆਂ ਨੇ, ਸਾਨੂੰ ਜ਼ੁਕਾਮ ਲੱਗਦਾ 3 ਦਿਨਾਂ ਦੇ ਵਿੱਚ ਆਪਣੇ ਆਪ ਹੀ ਠੀਕ ਹੋ ਜਾਣਾ, ਬੁਖਾਰ ਚੜ੍ਹ ਗਿਆ ਸਾਨੂੰ ਹਫ਼ਤੇ ਦੇ ਵਿੱਚ ਉਹਨੇ ਆਪਣੇ ਆਪ ਹੀ ਠੀਕ ਹੋ ਜਾਣਾ। ਪਰ ਜਦੋਂ ਕਿਉਂਕਿ ਸਾਡੇ ਸਰੀਰ ਨੂੰ ਤਕਲੀਫ ਹੁੰਦੀ ਹੈ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਛੇਤੀ ਤੋਂ ਛੇਤੀ ਠੀਕ ਹੋਣਾ ਚਾਹੁੰਦੇ ਹਾਂ, ਡਾਕਟਰ ਮੈਡੀਸਨ ਦੇ ਦਿੰਦਾ ਹੈਗਾ, ਮੈਡੀਸਨ ਨਾਲ ਸਾਨੂੰ ਰਾਹਤ ਮਿਲ ਜਾਂਦੀ ਹੈ।
ਹੂੰ
ਫਿਰ ਤੁਸੀਂ ਦੇਖੋ ਬੁਖਾਰ ਦੀ ਦਵਾਈ ਵੀ ਸਾਨੂੰ 5-4 ਦਿਨ ਲਗਾਤਾਰ ਖਾਣੀ ਪੈਂਦੀ ਹੈ। ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਦਿਨ ਦਵਾਈ ਗਏ ਤੇ ਨਾਲ ਦੀ ਨਾਲ ਬੁਖਾਰ ਉਤਰ ਗਿਆ, ਕਿਉਂਕਿ ਬੁਖਾਰ ਦਾ ਜਿਹੜਾ ਪੀਰੀਅਡ ਹੈਗਾ, ਉਹਦਾ ਜਿਹੜਾ ਟਾਈਮ ਹੈ, ਸਮਾਂ ਉਹਦਾ ਇੱਕ ਹਫ਼ਤੇ ਦਾ, ਉਹਨੇ ਹਫ਼ਤੇ 'ਚ ਉਤਰਨਾ ਹੈ।
ਤੁਸੀਂ ਦੱਸਿਆ ਵੀ ਸਟੇਜ ਤੇ ਜਾ ਕੇ ਤੁਸੀਂ ਮਤਲਬ ਸ਼ੋਅ ਕਰਦੇ ਹੋਗੇ, ਮਤਲਬ ਜਾਦੂਗਰਾਂ ਦੇ ਟ੍ਰਿਕ ਦੱਸਦੇ ਹੋਗੇ ਜਾਂ ਫਿਰ ਲੈਕਚਰ ਵੀ ਕਰਦੇ ਹੋਗੇ, ਲੋਕ ਸਮਝ ਲੈਂਦੇ ਨੇ ਇਹ ਗੱਲਾਂ?
ਹਾਂਜੀ, ਉਹ ਬਹੁਤ ਹੱਦ ਤੱਕ ਹੈ, ਕਾਫੀ ਹੱਦ।
ਪਰ ਬਹੁਤ ਔਖਾ ਹੁੰਦਾ ਹੋਣਾ ਮੇਰੇ ਖਿਆਲ ਨਾਲ, ਕਿਉਂਕਿ ਜ਼ਿਆਦਾਤਰ ਲੋਕ ਤਾਂ ਇਹ ਚੀਜ਼ਾਂ ਦੇ ਵਿੱਚ ਫਸੇ ਹੋਏ ਨੇ।
ਹਾਂਜੀ, ਕਾਫੀ ਹੱਦ ਤੱਕ ਲੋਕ ਸਮਝ ਲੈਂਦੇ ਨੇ, ਸਵਾਲ ਵੀ ਬਹੁਤ ਆਉਂਦੇ ਨੇ, ਪਰ ਜ਼ਿਆਦਾ ਲੋਕ ਇਹਦੇ ਵਿੱਚ ਫਸੇ ਹੋਏ ਨੇ। ਤੇ ਜੇ ਹੁਣ ਕੁਛ ਗੱਲ ਕਰੀਏ ਨੌਜਵਾਨ ਜਿਹੜੇ ਵਰਗ ਹੈਗਾ, ਉਹ ਥੋੜ੍ਹਾ ਥੋੜ੍ਹਾ ਹੁਣ ਕੁਛ ਸਮਝਣ ਲੱਗਿਆ ਇਸ ਗੱਲ ਨੂੰ, ਨੌਜਵਾਨ ਜਿਹੜਾ ਹੈਗਾ।
ਨੌਜਵਾਨ
ਬਾਕੀ ਜਿਹੜੇ ਪੁਰਾਣੇ ਲੋਕ ਨੇ, ਜਾਂ ਮੇਰੀ ਏਜ ਦੇ ਲਾ ਲਓ, ਜਾਂ ਮੈਥੋਂ ਥੋੜ੍ਹੇ 50 ਕੁ ਸਾਲ ਦੇ, 40, 45, 50 ਸਾਲ ਦੇ ਏਜ ਦੇ ਲਾ ਲਓ, ਉਹ ਲੋਕ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਉਹ ਤਾਂ ਕਹਿੰਦੇ ਨਹੀਂ ਤਾਂ ਹੁੰਦਾ,
ਉਹਨਾਂ ਨੂੰ ਮੇਰੇ ਖਿਆਲ ਨਾਲ ਇਹ ਚੀਜ਼ ਹੁੰਦੀ ਵੀ ਸਾਡਾ 50 ਸਾਲ ਦਾ ਤਜਰਬਾ ਹੋ ਗਿਆ, ਇਹ ਹੁਣ ਦੱਸੋ ਸਾਨੂੰ।
ਉਹ ਪਰਪੱਕ ਹੋ ਗਿਆ ਨਾ, ਉਹ ਮੰਨਣ ਨੂੰ ਤਿਆਰ ਹੁੰਦੇ, ਉਹ ਤਾਂ ਕਹਿੰਦੇ ਜੀ ਸਾਰਾ ਕੁਝ ਹੀ ਹੁੰਦਾ। ਹੁਣ ਜੇ ਭੂਤਾਂ ਪ੍ਰੇਤਾਂ ਵਾਲੇ ਕੇਸ ਨੇ, ਮੈਂ ਕਿਉਂਕਿ ਇੱਕ ਚੀਜ਼ ਤਾਂ ਹੁੰਦੀ ਹੈ ਹਰਦੀਪ ਸਰ ਕਿ ਉਹ ਚੀਜ਼ ਵੈਸੀ ਹਵਾ 'ਚ ਜਿਵੇਂ ਕਹਿੰਦੇ ਛੱਡ ਦੇਣੀ। ਮੈਂ ਤਾਂ ਹਜ਼ਾਰਾਂ ਕੇਸ ਹੱਲ ਕਰ ਚੁੱਕਿਆ। ਮੇਰੇ ਕੋਲੇ ਮਤਲਬ ਜੁੰਡੇ ਖੁੱਲ੍ਹ ਰਹੇ, ਬੁਰੇ ਹਾਲ, ਚੀਕਾਂ ਮਾਰਦੀਆਂ, ਮੈਂ ਨਹੀਂ ਛੱਡਦੀ ਇਹਨੂੰ, ਮੈਂ ਇਹਨੂੰ ਲੈ ਕੇ ਜਾਊਂਗੀ, ਮੈਂ ਇਹਨੂੰ ਖਤਮ ਕਰ ਦੂੰਗੀ, ਠੀਕ ਹੈ। ਇੱਕ ਨੇ ਇੱਧਰੋਂ ਫੜਿਆ, ਇੱਕ ਨੇ ਇੱਧਰੋਂ ਫੜਿਆ, ਇੱਦਾਂ ਦੇ ਕੇਸ ਵੀ ਮੇਰੇ ਕੋਲ ਆਉਂਦੇ ਨੇ।
ਹੁੰਦੇ ਆ ਭੂਤ ਪ੍ਰੇਤ ਵੈਸੇ?
ਮੈਨੂੰ ਤਾਂ ਅੱਜ ਤੱਕ ਮਿਲਿਆ ਨਹੀਂ ਗਾ 40 ਸਾਲ 'ਚ ਕੋਈ, ਤੇ ਨਾ ਹੀ ਉਹਨਾਂ 'ਚ ਮੈਂ ਨਿਕਲਦਾ ਦੇਖਿਆ ਕੋਈ ਉਹ ਨਿਕਲ ਗਿਆ। ਮੈਂ ਉਹਨਾਂ ਦੀ ਕਾਉਂਸਲਿੰਗ ਕਰਦਾ ਹੈਗਾ, ਘੰਟਾ ਲੱਗ ਜਾਣਾ ਤੇ 2 ਘੰਟੇ ਲੱਗ ਜਾਣਾ। ਕਈਆਂ ਨੂੰ ਜਿਵੇਂ ਆਪਾਂ ਹਿਪਨੋਟਾਈਜ਼ ਗੱਲ ਕਰ ਚੁੱਕੇ ਹਾਂ, ਕਈ ਕੇਸ ਇੱਦਾਂ ਦੇ ਆ ਜਾਂਦੇ ਜਿਹਨੂੰ ਹਿਪਨੋਟਾਈਜ਼ ਵੀ ਕਰਨਾ ਪੈਂਦਾ ਹੈਗਾ।
ਤੁਸੀਂ ਮੇਰੇ ਖਿਆਲ ਨਾਲ ਇੱਕ ਵੀਡੀਓ ਦੇਖੀ ਵੀ ਹੋਣੀ ਸੋਸ਼ਲ ਮੀਡੀਆ ਤੇ ਨਾ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਲੰਮੇ ਸਮੇਂ ਤੋਂ ਇੱਕ ਸ਼ਖਸ ਹਸਪੀਟਲ ਦੇ ਵਿੱਚ ਪਿਆ ਹੈਗਾ, ਐ ਗਰਦਨ ਉੱਪਰ ਨੂੰ ਚੱਕੀ ਹੋਈ ਹੈਗੀ, ਬਾਹਾਂ ਮਗਰ ਨੂੰ ਨੇਗੀਆਂ, ਪੈਰ ਉੱਪਰ ਨੂੰ ਚੱਕੇ ਹੋਏ ਨੇ, ਗੇੜੇ ਕੱਢ ਰਿਹਾ ਹੈਗਾ, ਨਾਲ ਚੀਕਾਂ ਮਾਰ ਰਿਹਾ ਹੈਗਾ ਤੇ ਥੱਲੇ ਲੋਕ ਕਮੈਂਟ ਕਰ ਰਹੇ ਨੇਗੇ ਇਹ ਸ਼ਖਸ ਦੀ ਇਸ ਵੀਡੀਓ ਤੋਂ ਬਾਅਦ 2 ਜਾਂ 3 ਮਿੰਟ ਬਾਅਦ ਮੌਤ ਹੋ ਗਈ, ਵੀ ਇਹੋ ਬੰਦਾ ਜਾਨ ਕੱਢ ਰਿਹਾ ਸੀ ਵਿੱਚੋਂ। ਕੀ ਇਹ ਚੀਜ਼ਾਂ ਹੁੰਦੀਆਂ ਨੇ?
ਨਹੀਂ, ਕੋਈ ਨਹੀਂ ਕੱਢ ਰਿਹਾ, ਜਾਨ ਨਿਕਲਦੀ ਹੈ ਇਹ ਠੀਕ ਹੈ ਵੀ ਜਿਹੜੀ ਆਪਣਾ ਹੁਣ ਆਪਣੇ ਮਤਲਬ ਸਾਹ ਹੈਗਾ, ਸਾਹ ਖਤਮ, ਇਹਨੂੰ ਜਾਨ ਨਿਕਲਦੀ ਕਹਿ ਦਿਓ ਤੁਸੀਂ, ਆਪਣੇ ਆਖਰੀ ਸਾਹ ਕਹਿ ਲਓ, ਇਹਨੂੰ ਨਾਮ ਕੋਈ ਦੇ ਲਓ, ਯਾਨੀ ਇਸ ਬੋਡੀ ਨੇ ਖਤਮ ਹੋਣਾ ਹੈਗਾ, ਖਤਮ ਹੋ ਰਹੀ ਆ ਉਹ।
ਫਿਰ ਇੱਕ ਸ਼ਖਸ ਦੇ ਵਿੱਚੋਂ ਮਤਲਬ ਫੋਰ ਮਤਲਬ ਕੋਈ ਬੰਦਾ ਜਿਵੇਂ, ਉਹਦੇ ਵਿੱਚੋਂ ਕੋਈ ਲੇਡੀਜ਼ ਦੀ ਆਵਾਜ਼ ਕਿਵੇਂ ਆਉਣ ਲੱਗ ਜਾਂਦੀ ਹੈਗੀ?
ਹਾਂਜੀ, ਹਾਂ, ਉਹ ਆਵਾਜ਼ ਕੁਦਰਤੀ ਗੱਲ ਹੈਗੀ ਹੈ ਕਿ ਜਦੋਂ ਉਹ ਬੰਦਾ ਮਾਨਸਿਕ ਰੋਗੀ ਹੁੰਦਾ ਜੀ,
ਹੂੰ
ਉਹਨੂੰ ਇਸ ਗੱਲ ਦਾ ਭਰਮ ਹੁੰਦਾ ਹੈ। ਮੰਨ ਲਓ ਇੱਕ ਲੇਡੀਜ਼ ਹੈ, ਉਹਨੂੰ ਲੇਡੀਜ਼ ਨੂੰ ਭਰਮ ਹੋ ਗਿਆ ਵੀ ਮੇਰੇ ਅੰਦਰ ਇੱਕ ਜੈਂਟਸ ਭੂਤ ਹੈ, ਬੰਦੇ ਦਾ ਭੂਤ ਹੈ, ਉਹ ਬੰਦੇ ਦੀ ਆਵਾਜ਼ ਕੱਢੂ।
ਹੂੰ ਹੂੰ
ਜੇ ਇੱਕ ਬੰਦਾ ਹੈਗਾ, ਉਹਨੂੰ ਇਸ ਚੀਜ਼ ਦਾ ਭਰਮ ਪੈ ਗਿਆ ਵੀ ਮੇਰੇ ਅੰਦਰ ਭੂਤ ਹੈ,
ਹੂੰ
ਭੂਤ ਤਕਰੀਬਨ ਲੇਡੀਜ਼ ਹੁੰਦੀ ਹੈ, ਜਿੰਨ ਜਿਹੜਾ ਹੈਗਾ ਉਹ ਜੈਂਟਸ 'ਚ ਗਿਣਿਆ ਜਾਂਦਾ।
ਜੈਂਟਸ।
ਤਾਂ ਉਹਨੂੰ ਹੀ ਲੱਗਿਆ ਬੰਦੇ ਨੂੰ ਤਾਂ ਉਹ ਲੇਡੀ ਦੀ ਆਵਾਜ਼ ਕੱਢੂਗਾ, ਜੇ ਲੇਡੀਜ਼ ਨੂੰ ਇੱਦਾਂ ਲੱਗਿਆ ਵੀ ਮੇਰੇ ਅੰਦਰ ਜਿੰਨ ਹੈਗਾ ਤੇ ਉਹ ਬੰਦੇ ਦੀ ਆਵਾਜ਼ ਕੱਢੂਗੀ। ਆਵਾਜ਼ ਵੈਸੇ ਜਿਹੜੀ ਮਾਨਸਿਕ ਸਥਿਤੀ ਹੁੰਦੀ ਹੈ, ਮਾਨਸਿਕ ਹਾਲਾਤ ਦੇ ਅਨੁਸਾਰ ਆਵਾਜ਼ ਨਿਕਲਦੀ ਹੈ, ਉਹਦੀ ਬਦਲ ਜਾਂਦੀ, ਆਵਾਜ਼ ਬਦਲ ਜਾਂਦੀ ਹੈ, ਨਾ ਕਿ ਉਹਦੇ ਅੰਦਰ ਕੋਈ ਉਸ ਆਵਾਜ਼ ਦੀ ਕੋਈ ਚੀਜ਼ ਬੋਲ ਰਹੀ ਹੈ।
ਆਵਾਜ਼ ਬਦਲ ਜਾਂਦੀ। ਮੰਨ ਲਓ ਕੋਈ ਭੂਤ ਪ੍ਰੇਤ ਜਿਵੇਂ ਕਹਿੰਦੇ ਆਤਮਾ ਦਾ ਵਾਸ ਹੋ ਗਿਆ, ਉਹ ਚੀਜ਼ ਨਹੀਂ ਹੁੰਦਾ,
ਉਹ ਚੀਜ਼ ਨਹੀਂ ਵੀ ਉਸ ਚੀਜ਼ ਦੇ ਨਾਲ ਕੋਈ ਉਹਦੇ ਅੰਦਰੋਂ ਕੋਈ ਚੀਜ਼ ਬੋਲ ਰਹੀ ਹੈ।
ਉਹ ਚੀਜ਼ ਨਹੀਂ।
ਬਿਲਕੁਲ।
ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ। ਮੈਨੂੰ ਲੱਗਦਾ ਕਿ ਇਹ ਗੱਲਾਂ ਉਹ ਨੇ ਜਿਹੜੀਆਂ ਸਮਾਜ ਦੇ ਵਿੱਚ ਵਿਚਰ ਜ਼ਰੂਰ ਰਹੀਆਂ ਨੇਗੀਆਂ, ਲੋਕ ਸੁਣਨ ਨੂੰ ਜ਼ਰੂਰ ਮਿਲ ਰਹੀਆਂ ਨੇ, ਪਰ ਯਕੀਨ ਕਰਨਾ ਚਾਹੀਦਾ ਜਾਂ ਨਹੀਂ, ਲੋਕ ਇੱਥੇ ਕਨਫਿਊਜ਼ ਨੇਗੇ। ਮੈਨੂੰ ਲੱਗਦਾ ਅੱਜ ਦੀ ਇੰਟਰਵਿਊ 'ਚ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋ ਲੋਕਾਂ ਨੂੰ।
ਜਿਹੜੇ ਤਾਂ ਦੇਖੋ ਮੇਰੇ ਕੋਲੇ ਆ ਗਏ ਤਕਰੀਬਨ ਜਿੰਨਾ ਕੁ ਹੁਣ ਕੁਛ ਮੇਰੀਆਂ ਡਾਇਰੀਆਂ, ਕਿਉਂਕਿ ਅਸੀਂ ਕੇਸ ਨੋਟ ਕਰਦਾ ਹੁੰਦਾ ਮੈਂ, ਅਤੇ ਉਹ ਪਿੱਛੇ ਜੇ ਮੈਂ ਦੇਖਿਆ ਸੀ ਵੀ 5000 ਦੇ ਕਰੀਬ ਜਿਹੜੇ ਕੇਸ ਹੈਗੇ ਆ ਮੇਰੇ ਕੋਲ ਆ ਚੁੱਕੇ ਨੇ ਪਿਛਲੇ 40 ਸਾਲਾਂ ਦੇ ਵਿੱਚ।
ਹੂੰ ਜੀ। ਹੂੰ
ਹੁਣ ਜਿਹੜੇ ਕੇਸ ਮੇਰੇ ਕੋਲ ਠੀਕ ਹੋ ਗਏ, ਚਲੇ ਗਏ, ਉਹ ਤਕਰੀਬਨ ਇਸ ਚੀਜ਼ ਤੋਂ ਨਿਕਲ ਗਏ,
ਤੁਹਾਡੇ ਕੋਲ ਜਿਹੜੇ ਆ ਕੇ ਚਲੇ ਗਏ।
ਜਿਹੜੇ ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਫਲਾਣੇ ਬਾਬੇ ਕੋਲੇ ਗਏ, ਫਲਾਣੇ ਬਾਬੇ ਕੋਲੇ ਗਏ, ਫਲਾਣੇ ਚੇਲੇ ਕੋਲੇ ਗਏ, ਫਲਾਣੇ ਮਤਲਬ ਜੋਸ਼ੀ ਕੋਲੇ ਗਏ, ਉੱਥੋਂ ਆਹ ਕਰਾਇਆ, ਉੱਥੋਂ ਆਹ ਕਰਾਇਆ, ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਪਰ ਅਸੀਂ ਇਹ ਬੰਦੇ ਕੋਲੇ ਗਏ ਯਾਰ, ਇਹਨੇ 2 ਘੰਟੇ ਗੱਲਾਂ ਜਿਹੀਆਂ ਕੀਤੀਆਂ ਨੇ ਅਤੇ ਮਤਲਬ ਸਾਡਾ ਮਰੀਜ਼ ਚੰਗਾ ਭਲਾ ਕਰਕੇ ਤੋਰਤਾ। ਕਿਉਂਕਿ ਪਿੱਛੋਂ ਫਿਰ ਅਸੀਂ ਉਹ ਮਰੀਜ਼ ਨੂੰ ਠੀਕ ਕਰਨ ਤੋਂ ਬਾਅਦ ਪਰਿਵਾਰ ਦੇ ਉਹਦੇ ਵਿੱਚ ਵੀ ਜਿਹੜਾ ਹੈਗਾ ਉਹ ਇਸ ਚੀਜ਼ ਨੂੰ ਦੱਸਦਿਆਂ ਸਮਝਾਉਂਦੇ ਆ
ਹੂੰ
ਅਤੇ ਪਰਿਵਾਰ ਨੂੰ ਸਾਰੇ ਨੂੰ ਅਸੀਂ ਬੁਲਾਉਂਦੇ ਹਾਂ ਇੱਥੇ,
ਹੂੰ
ਠੀਕ ਹੈ। ਉਹ ਹੁਣ ਉਹਦੇ ਪਿੱਛੇ ਮੇਰਾ ਖਿਆਲ ਵੀ ਆਪਣੀ ਵੀਡੀਓ ਥੋੜ੍ਹੀ ਲੰਬੀ ਹੋਊਗੀ, ਉਹਦੇ ਨਾਲ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਾਂਗਾ ਲਿਆ ਕੇ ਵੀ ਅਸਲ ਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਸਮੱਸਿਆ ਕੀ ਹੈ ਉਹਦੇ ਵਿੱਚ।
ਹੂੰ ਹੂੰ
ਇਸ ਤਰ੍ਹਾਂ ਦੇ ਜਿਹੜੇ ਰੋਗੀਆਂ ਦੇ ਜਿਹਨਾਂ ਨੂੰ ਭੂਤ ਪ੍ਰੇਤ ਚੁੰਬੜਾ ਕਹਿੰਦੇ ਨੇ, ਉਹਦੀ ਕੋਈ ਨਾ ਕੋਈ ਸਮੱਸਿਆ ਹੁੰਦੀ, ਅਸੀਂ ਉਹ ਸਮੱਸਿਆ ਨੂੰ ਲੱਭਦੇ ਹਾਂ
ਸਮੱਸਿਆ ਨੂੰ।
ਪਰਿਵਾਰ ਨਾਲ ਇਕੱਲੇ ਇਕੱਲੇ ਨਾਲ ਗੱਲਬਾਤ ਕਰਕੇ। ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੀ ਆਹ ਸਮੱਸਿਆ ਹੈ, ਇਹ ਇਸ ਤਰ੍ਹਾਂ ਆਹ ਗੱਲ ਤੋਂ ਡਿਪਰੈਸ਼ਨ 'ਚ ਗਿਆ, ਫਿਰ ਅਸੀਂ ਉਹ ਸਮੱਸਿਆ ਦਾ ਆਪਣੇ ਤਰੀਕੇ ਨਾਲ ਉਹਦਾ ਹੱਲ ਕਰ ਦਿੰਦੇ ਹਾਂ।
ਹੂੰ ਇੱਕ ਜਸਵੀਰ ਜੀ, ਜਾਂਦੇ ਜਾਂਦੇ ਮੈਂ ਨਾ ਇੱਕ ਆਪਦਾ ਮੇਰਾ ਸਵਾਲ ਹੋਊਗਾ ਕਿ ਨਜ਼ਰ ਨੂੰ ਮੰਨਦੇ ਹੋ?
ਹਾਂਜੀ, ਹੈ
ਨਜ਼ਰ ਨੂੰ, ਨਜ਼ਰ ਕਹਿੰਦੇ ਨਜ਼ਰ ਲੱਗ ਗਈ ਮੁੰਡੇ ਨੂੰ।
ਨਜ਼ਰ ਲੱਗਣੀ ਨਾ,
ਹਾਂ, ਇੱਕ ਇਹ ਵੀ ਗੱਲ ਬੜੀ ਪ੍ਰਚਲਿਤ ਹੈ, ਇਹ ਗੱਲ ਕਹਿੰਦੇ ਜਾਂਦੇ, ਕਹਿੰਦੇ ਵੀ ਕਿਸੇ ਨੂੰ ਆਪਦੀ ਇਨਕਮ ਨਹੀਂ ਦੱਸਣੀ ਚਾਹੀਦੀ,
ਕੋਈ ਫਰਕ ਨਹੀਂ ਪੈਂਦਾ।
ਪਰ ਮੇਰੇ ਕੋਲ ਤਾਂ ਕੁਛ ਕੁਛ ਕੇਸ ਹੈ ਇਦਾਂ ਦੇ।
ਨਹੀਂ, ਕੇਸ ਤਾਂ ਤੁਹਾਡੇ ਕੋਲ ਕੀ ਹੈ, ਕੇਸ ਸਾਰੇ ਸਮਾਜ 'ਚ ਹੀ ਪਏ ਨੇ।
ਹੂੰ
ਨਜ਼ਰ ਲੱਗਣ ਵਾਲਾ ਜਿਹੜਾ ਹੈਗਾ ਕੰਸੈਪਟ ਹੈਗਾ ਥੋੜ੍ਹਾ ਜਿਹਾ ਲੰਮਾ ਹੈਗਾ ਇਹ, ਇਹਦੇ ਪਿੱਛੇ ਵੀ ਉਹੀ ਪਿਛਲੇ ਜਿਹੜੇ ਬਜ਼ੁਰਗਾਂ ਦਾ ਲੌਜਿਕ ਸੀਗਾ ਉਹ ਸੀਗਾ। ਲੇਕਿਨ ਮੈਂ ਤੁਹਾਨੂੰ ਸ਼ਾਰਟ ਦੱਸਦਾ ਵੀ ਹੁਣ ਸਾਨੂੰ ਦੀਂਦਾ ਹੈਗਾ। ਪਹਿਲਾ ਸਵਾਲ ਤਾਂ ਇਹ ਹੈ, ਤੁਸੀਂ ਕਿਸੇ ਅੱਖਾਂ ਦੇ ਡਾਕਟਰ ਨਾਲ ਗੱਲ ਕਰਿਓ, ਤੁਹਾਨੂੰ ਕੀ ਜਵਾਬ ਦੇਊਗਾ ਉਹ?
ਹੂੰ
ਸਾਨੂੰ ਜਿਹੜਾ ਸਾਰਾ ਕੁਝ ਦਿਸ ਰਿਹਾ, ਇੱਕ ਦਿਸ ਕਿਉਂ ਰਿਹਾ?
ਨਜ਼ਰ ਕਰ
ਕਿਉਂਕਿ ਇਹਦੇ ਉੱਤੇ ਸੂਰਜ ਦੀ ਰੌਸ਼ਨੀ ਪੈ ਰਹੀ ਹੈ, ਬਾਕੀ ਆਪਾਂ ਲਾਈਟਾਂ ਜਗਾ ਰੱਖੀਆਂ ਨੇ ਸਾਰੇ ਹਾਲ ਦੀਆਂ।
ਜੀ
ਜਦੋਂ ਇਹ ਸਾਨੂੰ ਦਿਸ ਰਿਹਾ ਵੀ ਆਹ ਸਾਰਾ ਕੁਝ ਪਿਆ, ਤੁਸੀਂ ਸਾਹਮਣੇ ਬੈਠੇ, ਮੈਂ ਸਾਹਮਣੇ ਬੈਠਾ, ਕੈਮਰੇ ਚੱਲੀ ਤਾਂ ਸਾਰਾ ਕੁਝ ਦਿਸੀ ਜਾਂਦਾ। ਹੁਣ ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਲਾਈਟ ਪੈ ਰਹੀ ਹੈ ਤਾਂ ਇਹਨਾਂ ਦੀ ਫੋਟੋ ਸਾਡੀ ਅੱਖ ਦੇ ਵਿੱਚ ਬਣ ਗਈ, ਸਾਡੇ ਰੈਟੀਨਾ ਅੱਖ ਦੇ ਵਿੱਚ ਇੱਕ ਰੈਟੀਨਾ ਹੈਗਾ, ਉਹਦੇ ਵਿੱਚ ਫੋਟੋ ਬਣ ਗਈ।
ਜੀ ਜੀ।
ਉਹ ਅਗਾਂਹ ਅੱਗੇ ਸਾਡੇ ਨੂੰ ਦਿਮਾਗ ਨੂੰ ਦੱਸ ਰਹੀ ਹੈ ਵੀ ਸਾਹਮਣੇ ਆਪੇ ਕੈਮਰਾ ਪਿਆ, ਆਹ ਸਾਹਮਣੇ ਕੁਰਸੀ ਪਈ ਹੈ, ਆਹ ਹਰਦੀਪ ਜੀ ਬੈਠੇ ਨੇ, ਇੱਧਰ ਮੰਜਾ ਪਿਆ।
ਹੂੰ
ਜਦੋਂ ਰਾਤ ਨੂੰ ਹਨੇਰਾ ਹੋ ਜਾਂਦਾ, ਆਪਾਂ ਲਾਈਟ ਜਗਾਉਂਦੇ ਹਾਂ, ਫਿਰ ਦਿੰਦਾ ਹੈਗਾ।
ਹੂੰ ਹੂੰ
ਇੱਕਦਮ ਲਾਈਟ ਚਲੀ ਗਈ, ਘੁੱਪ ਹਨੇਰਾ ਹੋ ਗਿਆ, ਸਾਨੂੰ ਕੁਝ ਦਿੰਦਾ?
ਹਨੇਰਾ ਹੋ ਜਾਂਦਾ। ਨਹੀਂ,
ਉਹ ਇਸ ਕਰਕੇ ਨਹੀਂ ਦਿੰਦਾ ਕਿਉਂਕਿ ਉਸ ਚੀਜ਼ਾਂ ਦੀ ਫੋਟੋ ਸਾਡੀ ਅੱਖ 'ਚ ਬਣਨੋਂ ਹਟ ਗਈ, ਸਾਡੇ ਦਿਮਾਗ ਨੂੰ ਸੰਦੇਸ਼ ਜਾਣੋਂ ਹਟ ਗਿਆ। ਤੇ ਜਦੋਂ ਦੁਬਾਰਾ ਆਪਾਂ ਮੋਮਬੱਤੀ ਜਗਾਉਂਦੇ ਹਾਂ ਜਾਂ ਆਪਾਂ ਫੋਨ ਦੀ ਟਾਰਚ ਜਗਾਉਂਦੇ ਹਾਂ, ਕੋਈ ਦੂਜੀ ਟਾਰਚ ਜਗਾਉਂਦੇ ਹਾਂ, ਉਹ ਰੋਸ਼ਨੀ ਉਹਤੇ ਪੈਂਦੀ ਹੈ, ਸਾਨੂੰ ਫਿਰ ਦਿਸਣ ਲੱਗ ਜਾਂਦੀ ਹੈ ਉਹ। ਯਾਨੀ ਅੱਖ 'ਚੋਂ ਨਿਕਲ ਕੇ ਚੀਜ਼ ਵੱਲ ਕੁਛ ਨਹੀਂ ਜਾਂਦਾ ਜਿਹੜਾ ਉਹ ਚੀਜ਼ ਨੂੰ ਪ੍ਰਭਾਵਿਤ ਕਰ ਸਕੇ।
ਪ੍ਰਭਾਵਿਤ ਕਰ ਸਕਦੇ। ਬਿਲਕੁਲ
ਉਹ ਚੀਜ਼ ਦੀ ਫੋਟੋ ਸਾਡੀ ਅੱਖ 'ਚ ਬਣਦੀ ਹੈ ਤੇ ਉਹ ਸਾਡੇ ਦਿਮਾਗ ਨੂੰ ਸੰਦੇਸ਼ ਦਿੰਦੀ ਹੈ।
ਬਿਲਕੁਲ। ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਤੇ ਉਮੀਦ ਕਰਦੇ ਹਾਂ ਕਿ ਜਲਦੀ ਨਵੀਂ ਵੀਡੀਓ ਨਾਲ ਦਰਸ਼ਕਾਂ ਦੇ ਸਾਹਮਣੇ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਅੱਜ ਜਿਹੜੀ ਇੰਟਰਵਿਊ ਕੀਤੀ ਹੈਗੀ ਕਾਫੀ ਅਹਿਮ ਮੁੱਦਿਆਂ ਤੇ ਇੰਟਰਵਿਊ ਗੱਲਬਾਤ, ਇੰਟਰਵਿਊ ਦੇ ਦੌਰਾਨ ਗੱਲਬਾਤ ਕੀਤੀਆਂ ਗਈਆਂ ਨੇ ਸਾਡੇ ਨਾਲ ਜਸਵੀਰ ਸਿੰਘ ਸੋਨੀ ਜੀ ਨੇ, ਤੇ ਉਮੀਦ ਇਹੀ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ, ਕਿਉਂਕਿ ਜੋ ਇਹ ਗੱਲਾਂ ਕੀਤੀਆਂ ਨੇਗੀਆਂ ਅਸਲ ਸਮਾਜ ਦੇ ਵਿੱਚ ਵਿਚਰ ਜ਼ਰੂਰ ਰਹੀਆਂ ਨੇਗੀਆਂ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਜ਼ਰੂਰ ਪੈਦਾ ਹੋਏ ਨੇਗੇ। ਪਰ ਮੈਨੂੰ ਲੱਗਦਾ ਕਿ ਜਸਵੀਰ ਸਿੰਘ ਸੋਨੀ ਜੀ ਦੀਆਂ ਜਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਤੁਹਾਨੂੰ ਕੁਝ ਕੁ ਗੱਲਾਂ ਕਲੀਅਰ ਵੀ ਬਹੁਤ ਹੋਈਆਂ ਹੋਣਗੀਆਂ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ ਸਨ ਪੰਜਾਬ ਟੀਵੀ ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪੁਰ ਦਿਓ ਇਜਾਜ਼ਤ, ਧੰਨਵਾਦ।